ਮੰਗ ਮੇਰੀ ਤੁਸੀਂ ਪੂਰੀ ਨਹੀਂ ਕਰ ਸਕਦੇ, ਮੈਨੂੰ ਮੇਰਾ ਬੱਚਾ ਦੇ ਸਕਦੇ, ਮੈਨੂੰ ਦੇ ਦਿਓ, ਹੋਰ ਮੈਨੂੰ ਕੁਝ ਨਹੀਂ ਚਾਹੀਦਾ। ਮੇਰੇ ਬੱਚੇ ਨਾਲ ਇੰਨਾ ਕੁਝ ਹੋਇਆ, ਸਰਕਾਰ ਨੇ ਤੁਹਾਡੀ ਕੋਈ ਮਦਦ ਨਹੀਂ ਕੀਤੀ। ਮੈਨੂੰ ਮੇਰੇ ਪੁੱਤ ਨੂੰ ਵਾਪਸ ਮੋੜ ਦਿਓ, ਹੋਰ ਮੈਨੂੰ ਕੁਝ ਨਹੀਂ ਚਾਹੀਦਾ।
ਜਿਹੜੀ ਹੁਣ ਤੱਕ 23 ਨੂੰ ਅੱਜ 20 ਦਿਨ, 20 ਦਿਨ ਤੋਂ ਉੱਪਰ ਹੋ ਚੱਲੇ ਆ, ਕੀ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਤੁਹਾਡੀ ਕੋਈ ਸੇਵਾ?
ਸਰਕਾਰ ਵੱਲੋਂ ਕੁਛ ਨਹੀਂ ਜੀ।
ਜਿਹੜਾ ਇੱਥੇ ਇਲਾਜ ਹੋਇਆ ਸਾਰਾ ਕਿੱਥੋਂ ਹੋਇਆ?
ਹਾਂ ਜੀ, ਇਹਨਾਂ ਨੇ ਮਹਿਕਮੇ ਨੇ ਤਾਂ ਮਦਦ ਕੀਤੀ ਆ ਮੁਲਾਜ਼ਮਾਂ ਨੇ, ਮੁੰਡਿਆਂ ਦੇ ਨਾਲ।
ਜੀ।
ਸਰ, ਉਹਨਾਂ ਨੇ ਕਾਫੀ ਟਾਈਮ ਦਾ ਕਿਹਾ ਹੋਇਆ ਸੀ ਆਫਿਸ ਕਿ ਮੇਰੀ ਡਰੈਸ ਦਾ ਸਾਈਜ਼ ਪ੍ਰੋਬਲਮ ਹੈਗਾ, ਮੈਨੂੰ ਬੜਾ ਸਾਈਜ਼ ਮੰਗਵਾ ਦਿਓ। ਅਗਰ ਉਹਨਾਂ ਕੋਲ ਡਰੈਸ ਨਹੀਂ ਸੀ, ਤੁਸੀਂ ਉਹਨਾਂ ਨੂੰ ਜਾਣ ਹੀ ਕਿਉਂ ਦਿੱਤਾ? ਇੱਥੇ ਆਉਣ ਤੋਂ ਬਾਅਦ ਮੈਂ ਤਿੰਨ ਵਾਰੀ ਫੋਨ ਲਗਾਤਾ, ਮੇਰਾ ਫੋਨ ਨਹੀਂ ਚੱਕਿਆ ਉਹਨਾਂ ਨੇ। ਨਾ ਸਾਡੀ ਸਰਕਾਰ ਵੱਲੋਂ ਕੋਈ ਹੈਲਪ ਆ ਰਹੀ ਹੈ। ਅਸੀਂ ਪਰਸੋਂ ਦੇ BhagwantMann ਦੀ ਇੱਥੇ ਵੇਟ ਕਰ ਰਹੇ ਹਾਂ, ਕੋਈ ਵੀ ਸਾਨੂੰ ਆ ਕੇ ਮਿਲ ਨਹੀਂ ਰਿਹਾ। ਲੋਕਾਂ ਦੀਆਂ ਸਰ ਗੱਲਾਂ, ਸਾਡਾ ਘਰ ਬਰਬਾਦ ਹੋ ਗਿਆ ਨਾ, ਸਿਰਫ ਇੱਕ ਸਰਕਾਰ ਦੀ ਅਣਗਹਿਲੀ ਕਰਕੇ।
ਗਿਣਤੀ ਦੀਆਂ ਜੀ 5 ਤੋਂ 4 ਹੋਣਗੀਆਂ ਜੀ ਇੱਕ ਸਟੇਸ਼ਨ ਤੇ, ਕਿੰਨੇ ਸਾਰੇ ਤਾਂ ਪਾ ਨਹੀਂ ਸਕਦੇ ਜੀ ਫਾਇਰਮੈਨ। ਠੀਕ ਆ ਜੀ, ਆਹ ਜਿਹੜੀਆਂ ਡਰੈਸਾਂ ਪਾਈਆਂ ਜਿਹੜੀਆਂ ਆਪਣੇ ਸਾਰੇ ਅਸੀਂ ਪਾਉਣੇ ਆ, ਆਪਦੇ ਆਊਟਸੋਰਸ ਮੁਲਾਜ਼ਮ ਆਪਦੇ ਖਰਚੇ ਤੇ ਸਮਾ ਕੇ ਪਾਉਣੇ ਆ ਵੀ ਯੂਨੀਫਾਰਮ।
ਹੋਰ ਜੀ, ਸਾਡੇ ਸੂਫੀਆ ਚੌਂਕ ਕਾਂਡ ਹੋਇਆ ਜੀ, ਉਹਦੇ ਤੇ ਸਾਡੇ ਦੋ ਕੱਚੇ ਬੰਦੇ ਮਰ ਗਏ ਜੀ। ਪਹਿਲਾਂ ਸਾਡੀ ਕੋਈ ਪੁੱਛ ਪੜਤਾਲ ਨਹੀਂ, ਉਹ ਦੋ ਬੰਦੇ ਮਰੇ ਜੀ, ਉਹਨਾਂ ਦੀ ਘਰ ਵਾਲੀ ਨੂੰ ਸਰਕਾਰੀ ਨੌਕਰੀਆਂ ਦੇਤੀਆਂ ਜੀ, ਕਿਸੇ ਦੇ ਭਾਈ ਨੂੰ ਦੇਤੀ। ਪਰ ਰੋਲਾ ਇਹ ਹੈ ਜੀ, 1100 ਬੰਦਾ ਪੂਰੇ Punjab ਦਾ, ਕੀ ਸਾਨੂੰ ਸਾਰਿਆਂ ਨੂੰ ਮਰਨਾ ਪਊਗਾ ਜੀ ਉਹ ਚੀਜ਼? AamAadmiParty ਤੋਂ ਨਾਰਾਜ਼ਗੀ ਹੈ। ਇੱਥੇ ਕਿੰਨੇ 7 ਐਮਐਲਏ ਜੀ, 20 ਮਿੰਟ 20 ਦਿਨ ਹੋ ਗਏ, ਸਾਡਾ ਕੋਈ ਐਮਐਲਏ AamAadmiParty ਕਹਿੰਦੇ ਆ, AamAadmiParty ਦਾ ਕੋਈ ਬੰਦਾ ਪਤਾ ਲੈਣ ਨਹੀਂ ਆਇਆ ਜੀ ਅੱਜ ਤੱਕ, 20 ਦਿਨ ਹੋ ਗਏ।
ਕਿੰਨੀਆਂ ਸੇਫਟੀ ਕਿੱਟ ਤੁਹਾਡੇ?
ਸੇਫਟੀ ਕਿੱਟਾਂ ਹੈਗੀਆਂ, ਮਤਲਬ ਕਿ ਜਿਹੜੇ ਡਿਊਟੀ ਤੇ ਜਾਂਦੇ ਆ ਮਤਲਬ
ਕਿੰਨੀਆਂ ਨੇ ਜੀ? 1, 2, 4, 5 ਕਿੰਨੀਆਂ ਨੇ? ਮੁਲਾਜ਼ਮ ਕਿੰਨੇ ਨੇ ਤੇ ਕਿੱਟਾਂ ਕਿੰਨੀਆਂ ਨੇ?
ਸਰ ਜੀ, ਸੁਣਨ ਚ ਆ ਰਹੀ ਹੈ ਜੀ ਇਹਨਾਂ ਕੋਲ।
ਹਾਂਜੀ।
ਸਰ, ਤੁਹਾਨੂੰ ਆਪ ਨੂੰ ਨਹੀਂ ਪਤਾ ਹੈਗਾ।
ਜੇ ਇਹ ਕਹਿ ਰਹੇ ਨੇ ਕਿ ਸੀਨੀਅਰ ਅਫਸਰ ਨਾਲ ਸੀ, ਪਰ ਸੀਨੀਅਰ ਅਫਸਰ ਇਹ ਨਹੀਂ ਪਤਾ ਸੀ ਕਿ ਮੁੰਡੇ ਨੂੰ ਡਰੈਸ ਲੈ ਕੇ ਜਾਣਾ। ਜੇ ਨਹੀਂ ਡਰੈਸ ਲੈ ਕੇ ਨਾਲ ਲੈ ਕੇ ਜਾਓ ਮੁੰਡੇ। ਉਹ ਗੱਲ ਹੀ ਕਲੀਅਰ ਹੋ ਗਈ ਜਦੋਂ ਉਹਨਾਂ ਨੇ ਕਿਹਾ ਡਰੈਸ ਦੀ ਗੱਲ ਹੈ ਨਾ, ਯੂਨੀਫਾਰਮ, ਉਹ ਆਪਸ ਵਿੱਚ ਕਨਫਿਊਜ਼ ਹੋ ਕੇ ਪੁੱਛਣ ਲੱਗ ਪਏ, ਸਰ ਐਵੇਂ ਨਹੀਂ, ਇੱਦਾਂ ਨਹੀਂ, ਠੀਕ ਹੈ। ਫਿਰ ਇਹਨਾਂ ਨੇ ਪ੍ਰੋਪਰ ਗਿਣਤੀ ਦੱਸੀ ਕਿੰਨੀ ਸਾਡੇ ਕੋਲ ਹੈਗੀ ਹੈ। ਫਿਰ ਇਹਨਾਂ ਨੇ ਕਹਿਤਾ ਜੀ ਮੈਂ ਨਾਲ ਸੀਨੀਅਰ ਅਫਸਰ ਨਾਲ ਸੀ, ਜਦ ਕੀ ਕਰਦੇ ਕਹਿੰਦੇ ਸੀਨੀਅਰ ਅਫਸਰ ਨਾਲ ਸੀ। ਚਲੋ ਆਪਾਂ ਉਹਨਾਂ ਦੀ ਗੱਲ ਮੰਨ ਲੈਣੀ, ਸੀਨੀਅਰ ਅਫਸਰ ਨਾਲ ਸੀ। ਸੀਨੀਅਰ ਅਫਸਰ ਦੀ ਡਿਊਟੀ ਨਹੀਂ ਬਣਦੀ ਕਿ ਉਹਨੇ ਡਰੈਸ ਨਹੀਂ ਪਾਈ, ਉਹਨੂੰ ਘਰੇ ਭੇਜਿਆ ਜਾਵੇ ਪਹਿਲਾਂ।
ਅਸੀਂ ਇਸ ਟਾਈਮ ਖੜੇ ਹਾਂ ਲੁਧਿਆਣਾ ਦੇ ਡੀਐਮਸੀ ਹਸਪੀਟਲ ਵਿਖੇ, ਜਿੱਥੇ ਇੱਕ ਦੁਖਾਂਤ ਵਾਪਰਿਆ। 30 ਅਪ੍ਰੈਲ ਨੂੰ ਇੱਕ ਮੋਗੇ ਵਿਖੇ ਅੱਗ ਲੱਗਣ ਦੀ ਘਟਨਾ ਵਾਪਰਦੀ ਹੈ, ਜਿੱਥੇ ਫਾਇਰ ਜਿਹੜਾ ਫਾਈਟਰ ਹੈਗਾ ਵਾ, ਜਿਹੜਾ ਅੱਗ ਬੁਝਾਉਣ ਵਾਲਾ ਨੌਜਵਾਨ ਆ, ਉੱਥੇ ਜਾਂਦਾ ਤੇ ਖੁਦ ਅੱਗ ਦੇ ਵਿੱਚ ਝੁਲਸ ਜਾਂਦਾ। ਅੱਜ ਮੰਦਭਾਗੀ ਖਬਰ ਆਉਂਦੀ ਹੈ ਵੀ ਨੌਜਵਾਨ ਦੀ ਡੈਥ ਹੋ ਗਈ ਆ, ਉਹ ਦੁਨੀਆ ਤੇ ਨਹੀਂ ਰਿਹਾ। ਸਾਰਾ ਪਰਿਵਾਰ ਖੜਾ, ਜਿਹੜੇ ਫਾਇਰ ਸਰਵਿਸ ਜਿਹੜੇ ਮੁਲਾਜ਼ਮ ਨੇ ਉਹ ਖੜੇ ਨੇ, ਖਾਸ ਤੌਰ ਤੇ ਮੋਗਾ ਦੇ ਮੇਅਰ ਸਰਦਾਰ ਬਲਜੀਤ ਸਿੰਘ ਜੀ ਖੜੇ ਨੇ। ਗੱਲਬਾਤ ਕਰਾਂਗੇ ਵੀ ਆਖਿਰਕਾਰ ਕਾਰਨ ਕੀ ਹੋਇਆ, ਕਿਉਂਕਿ ਵੱਡੇ ਦੋਸ਼ ਜਿਹੜੇ ਨੇ ਉਹ ਪ੍ਰਸ਼ਾਸਨ ਅਤੇ ਸਰਕਾਰ ਤੇ ਲੱਗਦੇ ਨਜ਼ਰ ਆ ਰਹੇ ਨੇ। ਪਹਿਲਾਂ ਫਾਦਰ ਸਾਹਿਬ ਨਾਲ ਗੱਲਬਾਤ ਕਰ ਲਾਂਗੇ, ਫਿਰ ਮੇਅਰ ਸਾਹਿਬ ਨਾਲ ਗੱਲ ਕਰਾਂਗੇ। ਕੀ ਨਾਮ ਸਰ ਤੁਹਾਡਾ ਜੀ?
ਬੱਗਾ ਸਿੰਘ।
ਸਰ, ਕੀ ਮਾਮਲਾ ਹੋਇਆ ਜੀ, ਕਦੋਂ ਇਹ ਘਟਨਾ ਵਾਪਰੀ ਜੀ?
ਹਾਂਜੀ, ਇਹ ਮੇਰਾ ਲੜਕਾ ਫਾਇਰ ਬ੍ਰਿਗੇਡ 'ਚ ਸੀਗਾ ਹਾਂਜੀ, ਤੇ 23 ਤਰੀਕ ਨੂੰ ਇਹ ਘਟਨਾ ਹੋਈ ਆ।
ਜੀ।
ਫਾਇਰ ਬ੍ਰਿਗੇਡ ਚ ਅੱਗ ਬੁਝਾਉਣ ਗਏ ਸੀਗੇ ਮਹਿਮਾਣਾ ਤੇ ਉੱਥੇ ਹਵਾ ਦਾ ਰੁੱਖ ਬਦਲਣ ਕਾਰਨ ਤੇ ਇਹਨਾਂ ਨੂੰ ਅੱਗ ਪਈ ਹਾਂ, ਅੱਗ ਦੀ ਲਪੇਟ ਚ ਆ ਗਏ।
ਜੀ। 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 ਚਪੇਟ ਚ ਆ ਗਿਆ।
ਹਾਂਜੀ।
ਕੀ ਉਹ ਨੌਜਵਾਨ ਨੇ ਉਸ ਸਮੇਂ ਉਹ ਕਿੱਟ, ਸੇਫਟੀ ਕਿੱਟ ਪਾਈ ਹੋਈ ਸੀ ਜਿਹੜੀ ਜ਼ਰੂਰੀ ਹੈਗੀ ਹੈ ਮੌਕੇ ਤੇ?
ਨਹੀਂ ਜੀ, ਨਹੀਂ। ਨਹੀਂ ਜੀ।
ਨਹੀਂ ਪਾਈ ਹੋਈ ਸੀ। ਪਹਿਲਾਂ ਕਦੇ ਵੀ ਕੋਈ ਕਿੱਟ ਜਿਹੜੀ ਪ੍ਰਸ਼ਾਸਨ ਵੱਲੋਂ ਮੁਹੱਈਆ ਨਹੀਂ ਕਰਾਈ?
ਨਹੀਂ ਜੀ, ਪਹਿਲਾਂ ਨਹੀਂ ਮੈਨੂੰ ਪਤਾ ਹੈ ਨਹੀਂ। ਹਾਂਜੀ।
ਜੀ।
ਨਹੀਂ।
ਜਿਹੜੀ ਹੁਣ ਤੱਕ 23 ਨੂੰ ਅੱਜ 20 ਦਿਨ, 20 ਦਿਨ ਤੋਂ ਉੱਪਰ ਹੋ ਚੱਲੇ ਆ, ਕੀ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਤੁਹਾਡੇ ਕੋਈ ਸੇਵਾ?
ਹਾਂਜੀ। ਸਰਕਾਰ ਵੱਲੋਂ ਕੁਛ ਨਹੀਂ ਜੀ।
ਜਿਹੜਾ ਇੱਥੇ ਇਲਾਜ ਹੋਇਆ ਸਾਰਾ ਕਿੱਥੋਂ ਹੋਇਆ?
ਹਾਂ ਜੀ, ਇਹਨਾਂ ਨੇ ਮਹਿਕਮੇ ਨੇ ਕੀਤਾ ਮਦਦ ਕੀਤੀ ਆ ਮੁਲਾਜ਼ਮਾਂ ਨੇ, ਮੁੰਡਿਆਂ ਨੇ ਨਾਲ।
ਜੀ।
ਹਾਂਜੀ।
ਕੀ ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਜਸਵੀਰ ਕੌਰ ਹੈ।
ਮਾਤਾ ਜੀ, ਬੜੀ ਮੰਦਭਾਗੀ ਘਟਨਾ ਵਾਪਰੀ ਹੈਗੀ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਮੇਰੀ ਤੁਸੀਂ ਪੂਰੀ ਨਹੀਂ ਕਰ ਸਕਦੇ, ਮੈਨੂੰ ਮੇਰਾ ਬੱਚਾ ਦੇ ਸਕਦੇ, ਮੈਨੂੰ ਦੇ ਦਿਓ, ਹੋਰ ਮੈਨੂੰ ਕੁਝ ਨਹੀਂ ਚਾਹੀਦਾ। ਮੇਰੇ ਬੱਚੇ ਨਾਲ ਇੰਨਾ ਕੁਝ ਹੋਇਆ, ਸਰਕਾਰ ਨੇ ਤੁਹਾਡੀ ਕੋਈ ਮਦਦ ਨਹੀਂ ਕੀਤੀ। ਮੈਨੂੰ ਮੇਰਾ ਪੁੱਤ ਵਾਪਸ ਮੋੜ ਦਿਓ, ਹੋਰ ਮੈਨੂੰ ਕੁਝ ਨਹੀਂ ਚਾਹੀਦਾ।
ਬੜਾ ਗਮਗੀਨ ਮਾਹੌਲ ਹੈ। ਬਾਈ ਜੀ, ਕਿੰਨਾ ਕਿੰਨਾ ਟਾਈਮ ਹੋ ਗਿਆ ਜੌਬ ਕਰਦੇ ਨੂੰ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਨੌਜਵਾਨ ਨੂੰ ਜੌਬ ਕਰਦੇ?
ਇਹਨਾਂ ਨੂੰ 2 ਸਾਲ ਹੋ ਗਏ ਜੀ।
ਜੌਬ ਕਰਦੇ
ਹਾਂ, 2 2.5 ਸਾਲ, ਹਾਂਜੀ।
ਸੀ ਜਾਂ ਕੱਚੇ ਸੀ?
ਹਾਂਜੀ।
ਪੱਕੇ ਸੀ ਜਾਂ ਕੱਚੇ ਸੀ?
ਕੱਚੇ।
ਕੱਚੇ ਸੀ। ਮੇਅਰ ਸਾਹਿਬ ਕੋਲੇ, ਮੇਅਰ ਸਾਹਿਬ, ਸਿੱਧੇ ਤੌਰ ਤੇ ਐਲੀਗੇਸ਼ਨ ਨੇ ਵੀ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ ਹੈਗੀ। ਹੁਣ ਤੱਕ ਜਿਹੜਾ ਇਲਾਜ ਹੋਇਆ ਆ, ਜਿੰਨੇ ਸਾਥੀ ਖੜੇ ਨੇ ਫਾਇਰ ਸਰਵਿਸ ਵਾਲੇ ਨੇ ਆਪਣੀ ਜੇਬ ਚੋਂ ਕੀਤਾ ਇਕੱਠੇ ਕਰਕੇ।
ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਕਦੇ ਵੀ ਇਹ ਨਹੀਂ ਹੁੰਦਾ ਜੇ ਤੁਸੀਂ ਕਹੋ ਵੀ ਨਗਰ ਨਿਗਮ ਨੇ ਮੁਲਾਜ਼ਮਾਂ ਨੇ ਮਦਦ ਨਹੀਂ ਕੀਤੀ। ਜਿੱਥੇ ਗੱਲ ਕਰਦੇ ਹਾਂ ਸਾਡੇ ਨਗਰ ਨਿਗਮ ਦੇ ਮੁਲਾਜ਼ਮ ਜਾਂ ਅਫਸਰ ਜਿੰਨੇ ਵੀ ਸੀ ਸਾਡੇ ਨਗਰ ਨਿਗਮ ਦੇ, ਲੱਖ ਰੁਪਈਆ ਅਸੀਂ ਦਫ਼ਤਰ ਵੱਲੋਂ ਵੀ ਇਕੱਠਾ ਕੀਤਾ ਗਿਆ। ਦਫ਼ਤਰ ਦੇ ਜਿਹੜਾ ਇਕੱਠਾ ਕੀਤਾ ਹੀ ਕੀਤਾ, ਮੈਂ ਆਪਣੇ ਵੱਲੋਂ ਵੀ ਜੇ ਕਿਉਂਕਿ ਸੰਸਥਾ ਦੇ ਨਾਲ ਵਿਚਰਦੇ ਹਾਂ, ਮੈਂ ਇੱਕ ਮੇਅਰ ਹੋਣ ਦੇ ਨਾਤੇ ਜਿਹੜੀਆਂ ਕਿ ਤਿੰਨ ਚਾਰ ਸੰਸਥਾ ਦੇ ਵਿੱਚ ਕੰਮ ਕਰਦਾ, ਲੱਖ ਰੁਪਈਆ ਅਸੀਂ ਉਹਨਾਂ ਵੱਲੋਂ ਵੀ ਇਕੱਠਾ ਕੀਤਾ। ਜਿਹੜੇ ਸਾਡੇ ਮੁਲਾਜ਼ਮ ਭਰਾ ਸੀਗੇ ਫਾਇਰ ਬ੍ਰਿਗੇਡ ਦੇ, 50,000 ਰੁਪਈਆ ਉਹਨਾਂ ਵੱਲੋਂ ਵੀ ਇਕੱਠਾ ਕੀਤਾ। ਜਿੱਥੇ ਰੈੱਡ ਕਰਾਸ ਵੱਲੋਂ ਵੀ 2.5 ਲੱਖ ਰੁਪਈਆ ਇਕੱਠਾ ਕੀਤਾ। ਕਿਤੋਂ ਜਿੱਥੇ ਪੈਸਿਆਂ ਦੀ ਨਹੀਂ ਕੋਈ ਇੱਥੇ ਤੋਟ ਆਉਣ ਦਿੱਤੀ। ਪਰ ਜਦੋਂ ਪਰਮੇਸ਼ਰ ਦੇ ਘਰ ਦੇ ਵਿੱਚ ਕਹਿ ਸਕਦੇ ਹਾਂ ਅਸੀਂ, ਜਦੋਂ ਇਹ ਜਿਹਾ ਜੋ ਭਾਣਾ ਵਰਤ ਜਾਂਦਾ ਵਾ ਤੇ ਉੱਥੇ ਫਿਰ ਪੈਸਾ ਨਹੀਂ ਕਾਊਂਟਿੰਗ ਕਰਦਾ, ਜੇ ਘਟੀ ਹੋਵੇ ਤਾਂ ਇਹ ਜਿਹੜਾ ਕਿ ਹਾਦਸਾ ਹੋਇਆ।
ਜੇ ਲੱਗਦਾ ਨਹੀਂ ਵੀ ਜੇ ਸੇਫਟੀ ਕਿੱਟ ਪਾਈ ਹੁੰਦੀ ਨੌਜਵਾਨ ਨੇ ਤਾਂ ਇਹ ਨੁਕਸਾਨ ਹੋਣੋਂ ਬਚ ਸਕਦਾ ਸੀ ਇਹ?
ਸਾਡੇ ਨਗਰ ਨਿਗਮ ਵੱਲੋਂ ਵੀ ਜਿਹੜੇ ਲੱਖਾਂ ਰੁਪਈਆ ਅਸੀਂ ਗ੍ਰਾਂਟ ਜਿਹੜੀ ਕਿ ਪਾਸ ਕਰਦੇ ਹਾਂ, ਡਰੈਸਸ ਵਗੈਰਾ ਪਾਸ ਕਰਦੇ ਹਾਂ। ਮੈਂ ਬਾਰ-ਬਾਰ ਇਹਨਾਂ ਭਰਾਵਾਂ ਨੂੰ, ਸਾਡੇ ਨੂੰ ਫਾਇਰ ਬ੍ਰਿਗੇਡ ਦੇ ਜਿੰਨੇ ਵੀ ਮੁਲਾਜ਼ਮ ਆ, ਮੈਂ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਪੂਰੀ ਪ੍ਰੋਪਰ ਡਰੈਸ ਜਿਹੜੀ ਕਿ ਪਾ ਕੇ ਰੱਖਿਆ ਕਰੋ, ਕਿਉਂਕਿ ਜਦੋਂ ਡਰੈਸ ਦੇ ਵਿੱਚ ਹੁੰਦਾ ਇੱਕ ਤਾਂ ਸੇਫਟੀ ਤਾਂ ਜਿਹੜੀ ਹੋਣੀ ਹੋਣੀ ਆ। ਜਦੋਂ ਤੁਸੀਂ ਹੁਣ ਵੀ ਦੇਖ ਰਹੇ ਹੋ ਸਾਡੇ ਜਿਹੜੇ ਮੁਲਾਜ਼ਮਾਂ ਦੇ ਜਿਹੜੀ ਕਿ ਡਰੈਸ ਪਾਈ ਹੈ, ਜਦੋਂ ਕਿ 20, 50, 100 ਬੰਦੇ ਦੇ ਵਿੱਚ ਵੀ ਬੰਦਾ ਫਿਰਦਾ ਹੋਊਗਾ, ਕਿਉਂਕਿ ਡਰੈਸ ਤੋਂ ਫਿਰ
ਇਹ ਡਰੈਸ ਆ, ਸਰਦਾਰ ਬੇਅੰਤ ਸਿੰਘ ਜੀ ਖੜੇ ਆ, ਜੇ ਯੂਨੀਫਾਰਮ ਪਾਈ ਹੋਈ ਹੈ ਤਾਂ ਇੱਕ ਇਹਨਾਂ ਦੀ ਪਹਿਚਾਣ ਹੈਗੀ ਆ। ਮਤਲਬ ਸੇਫਟੀ ਦੀ ਗੱਲ ਕਰਦੇ, ਕਿਉਂਕਿ ਤੁਹਾਡੇ ਆਉਣ ਤੋਂ ਪਹਿਲਾਂ ਸਾਰਿਆਂ ਨੇ ਇੱਕ ਗਿਲਾ ਕੀਤਾ ਵੀ ਸੇਫਟੀ ਕਿੱਟ ਤਾਂ ਹੈ ਹੀ ਨਹੀਂ ਸਾਡੇ ਕੋਲ ਉੱਥੇ।
ਤੁਸੀਂ ਇਹ ਬਿਲਕੁਲ ਨਹੀਂ, ਤੁਸੀਂ ਜਾ ਕੇ ਵੇਖ ਲਓ ਨਗਰ ਨਿਗਮ ਦੇ ਵਿੱਚ ਅੱਜ ਵੀ ਜਾ ਕੇ ਵੇਖੋਗੇ ਸਾਰਾ ਸਮਾਨ ਸਾਡੇ ਕੋਲ ਹੈਗਾ, ਬਕਾਇਦਾ ਡਰੈਸਾਂ ਤੱਕ ਵੀ ਹੈਗੀਆਂ। ਜਦੋਂ ਹੁਣ ਬੱਚਾ ਪਾਊਗਾ ਨਹੀਂ ਜੀ, ਹੁਣ ਇਹ ਤਾਂ ਹੈ ਨਹੀਂਗਾ ਕੋਈ ਡੰਡੇ ਨਾ ਪਵਾਵਾਂਗੇ। ਆਪਦੇ ਵੱਲੋਂ ਮੈਂ ਲੈਟਰਾਂ ਵੀ ਜਾਰੀ ਕੀਤੀਆਂ।
ਸੇਫਟੀ ਕਿੱਟ ਹੈ ਜੀ ਤੁਹਾਡੇ?
ਨਹੀਂ ਜੀ ਸਰ,
ਗਿਣਤੀ ਦੀਆਂ ਨੇ ਜੀ, ਗਿਣਤੀ ਦੀਆਂ ਹੀ ਆ, 5 ਤੋਂ 4 ਹੋਣਗੀਆਂ ਜੀ ਇੱਕ ਸਟੇਸ਼ਨ ਤੇ, ਕਿੰਨੇ ਸਾਰੇ ਤਾਂ ਪਾ ਨਹੀਂ ਸਕਦੇ ਜੀ ਫਾਇਰਮੈਨ। ਠੀਕ ਆ ਜੀ, ਆਹ ਜਿਹੜੀਆਂ ਡਰੈਸਾਂ ਪਾਈਆਂ ਜਿਹੜੀਆਂ ਆਪਣੇ ਸਾਰੇ ਅਸੀਂ ਪਾਉਨੇ ਆ ਆਪਦੇ ਆਊਟਸੋਰਸ ਮੁਲਾਜ਼ਮ ਆਪਦੇ ਖਰਚੇ ਤੇ ਸਮਾ ਕੇ ਪਾਉਨੇ ਆ ਵੀ ਯੂਨੀਫਾਰਮ ਇਹ ਤਾਂ ਸਾਨੂੰ ਤਾਂ ਕੋਈ ਮਿਲਦੀ ਨਹੀਂ।
ਜੀ।
26-2700 ਦੀ ਵਰਦੀ ਬਣਦੀ ਆ, 10,000 ਸਾਡੀ ਤਨਖਾਹ ਵਾ, ਕੋਈ ਸੇਫਟੀ ਬੂਟ ਨਹੀਂ, ਕੁਝ ਵੀ ਨਹੀਂ ਮਿਲਦਾ। ਕਹਿਣ ਨੂੰ ਜੋ ਮਰਜ਼ੀ ਕਹੀ ਜਾਣ।
ਜੇ ਨੌਜਵਾਨ ਉਦਾਂ ਕਿੱਟ ਪਾਈ ਹੁੰਦੀ ਬਚ ਸਕਦਾ ਸੀ ਨੌਜਵਾਨ?
ਹਾਂਜੀ, ਜ਼ਰੂਰ ਬਚ ਸਕਦਾ ਸੀਗਾ ਜੀ।
ਜੀ ਜੀ। ਤਾਂ ਮੇਅਰ ਸਾਹਿਬ, ਹੁਣ ਚਲੋ ਜਿਵੇਂ ਮਾਤਾ ਜੀ ਨੇ ਗੱਲ ਕੀਤੀ ਆ ਵੀ ਘਾਟਾ ਪੂਰਾ ਨਹੀਂ ਹੋ ਸਕਦਾ, ਨੌਜਵਾਨ ਵਾਪਸ ਨਹੀਂ ਆ ਸਕਦਾ, ਹੁਣ ਅੱਗੇ ਪਰਿਵਾਰ ਦੀ ਸਹਾਇਤਾ ਵਾਸਤੇ ਕੀ ਕੀਤਾ ਜਾਏਗਾ ਜੀ?
ਪਹਿਲਾਂ ਵੀ ਪਰਿਵਾਰ ਦੇ ਨਾਲ ਖੜੇ ਆ ਜੀ, ਜਿੰਨੀ ਵੀ ਕੀ ਕੋਸ਼ਿਸ਼ ਹੋਊਗੀ ਸਾਡੀ ਕਿ ਜਿਹੜੀ ਕਿ ਚਾਹੇ ਬੱਚੀ ਨੂੰ ਜੌਬ ਦੀ ਹੋਵੇ, ਚਾਹੇ ਇਹਨਾਂ ਦੇ ਜਿਹੜੇ ਸਾਡਾ ਭਰਾ ਸੀਗਾ, ਜੇ ਉਹਨਾਂ ਦਾ ਕੋਈ ਪਰਿਵਾਰ ਮੈਂਬਰ ਹੋਊਗਾ ਜਾਂ ਉਹਨਾਂ ਦਾ ਬ੍ਰਦਰ ਹੋਊਗਾ ਜਾਂ ਜਿੱਥੇ ਵੀ ਮਤਲਬ ਕਿ ਉਹਦੀ ਕੁਆਲੀਫਿਕੇਸ਼ਨ ਹੋਊਗੀ, ਉਹਦੇ ਆਧਾਰ ਤੇ ਅਸੀਂ ਜਿੰਨੀ ਵੀ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰੂੰਗਾ ਵੀ ਜਿਹੜੀ ਇਹਨਾਂ ਨੂੰ ਵੀ ਜਿਹੜੀ ਨੌਕਰੀ ਵੀ ਮਿਲ ਸਕੇ ਜਾਂ ਜਿਹੜੀ ਕਿ ਹੋਰ ਜਿਹੜੀ ਕਿ ਮਦਦ ਆ ਜਿਹੜੀ ਉਹ ਵੀ ਸਰਕਾਰ ਵੱਲੋਂ ਅਸੀਂ ਕੋਸ਼ਿਸ਼ ਕਰਾਂਗੇ।
ਅਗਲੇ ਸਮੇਂ ਲਾਜ਼ਮੀ ਕੀਤਾ ਜਾਏਗਾ, ਕੋਈ ਅਜਿਹੀ ਘਟਨਾ ਵਾਪਰਦੀ, ਅੱਗ ਬੁਝਾਉਣ ਜਾਵੇ ਤਾਂ ਜਿਹੜਾ ਤੁਹਾਡਾ ਫਾਇਰ ਵਰਕਰ ਹੈਗਾ, ਫਾਇਰ ਫਾਈਟਰ ਹੈਗਾ ਵਾ, ਉਹਦੇ ਪ੍ਰੋਪਰ ਤਰੀਕੇ ਨਾਲ ਸੇਫਟੀ ਕਿੱਟ ਪਾਈ ਹੋਵੇ ਜੀ।
ਕਹਿਣ ਨੂੰ ਭਾਜੀ ਚਲੋ ਠੀਕ ਆ, ਜਦੋਂ ਕੋਈ ਹਾਦਸਾ ਹੁੰਦਾ ਉਦੋਂ ਗੱਲਾਂ ਵੀ ਬਹੁਤ ਹੋ ਜਾਂਦੀਆਂ, ਪਰ ਮੈਂ ਇਹਨਾਂ ਨੂੰ ਭਰਾਵਾਂ ਨੂੰ, ਮੈਨੂੰ 1.5 ਸਾਲ ਹੋ ਗਿਆ ਮੇਅਰ ਬਣੇ ਨੂੰ, ਮੈਂ 1.5 ਸਾਲ ਤੋਂ ਹੀ ਮੈਂ ਇਹਨਾਂ ਨੂੰ ਪੂਰੀ ਇਹਨਾਂ ਦੀ ਬੇਨਤੀ ਕਰਦਾ ਵੀ ਤੁਸੀਂ ਡਰੈਸ ਪਾ ਕੇ ਰੱਖੋ। ਕਿਤੇ ਇੱਕ ਸਿੰਥੈਟਿਕ ਕੱਪੜੇ ਪਾਏ ਹੋਣ, ਇੱਕ ਕਾਟਨ ਦੀ ਡਰੈਸ ਪਾਈ ਹੋਵੇ, ਬਚਤ ਤਾਂ ਹੁੰਦੀ ਆ। ਜਿੱਥੇ ਹੁਣ ਰਬੜ ਦੇ ਬੂਟ ਪਾਏ ਹੋਣ ਤੇ ਜਾਂ ਉਹੀ ਲੈਦਰ ਦੇ ਪਾਏ ਹੋਣ, ਇਹ ਇਹਨਾਂ ਗੱਲਾਂ ਕਰਕੇ ਬਚਤ ਹੁੰਦੀ ਆ। ਪਰ ਜੋ ਇਹਨਾਂ ਦੇ ਕੋਈ ਹੈ ਕੋਈ ਕੁਐਸਚਨ ਆ, ਸਿਰ ਮੱਥੇ ਆ, ਕਿਉਂਕਿ ਜਦੋਂ ਇਹਦਾ ਭਾਣਾ ਵਰਤਿਆ ਜਾਂਦਾ ਅਸੀਂ ਇਹਨਾਂ ਭਰਾਵਾਂ ਦੇ ਨਾਲ ਖੜੇ ਆ।
ਸ਼ਹੀਦੀ ਦਾ ਦਰਜਾ ਦਿੱਤਾ ਜਾਏਗਾ ਕਿਉਂਕਿ ਇੱਕ ਸਰਕਾਰ ਕਹਿ ਸਕਦਾ ਦੇਸ਼ ਦੀ ਸੇਵਾ ਹੀ ਹੈ, ਕਿਉਂਕਿ ਕਿਸੇ ਦੀ ਜਾਨ ਬਚਾਉਣਾ, ਇੱਕ ਪਾਸੇ ਸਾਡੇ ਫੌਜੀ ਲੜਦੇ ਆ ਤੇ ਇਹ ਵੀ ਇੱਕ ਲੜਾਈ ਹੁੰਦੀ ਹੈ ਜਦੋਂ ਅੱਗ ਲੱਗਦੀ ਹੈ।
ਬਿਲਕੁਲ ਜੀ, ਚਾਹੇ ਕਿਸੇ ਵੀ ਕੋਈ ਡਿਊਟੀ ਤੇ ਤਾਇਨਾਤ ਹੋਵੇ, ਕੋਈ ਇਹ ਨਹੀਂ ਹੁੰਦਾ ਕਿ ਚਾਹੇ ਫਾਇਰ ਮੁਲਾਜ਼ਮ ਆ ਚਾਹੇ ਕੋਈ ਆਫੀਸਰ ਆ, ਜਿੱਥੇ ਮਤਲਬ ਕਿ ਕੋਈ ਡਿਊਟੀ ਕਰਦਾ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ, ਕਿਉਂਕਿ ਜਿੱਥੇ ਗੱਲ ਕਰਦੇ ਆ ਆਪਣੀ, ਕਿਉਂਕਿ ਉਹ ਤਨਦੇਹੀ ਦੇ ਨਾਲ ਨਾਲ ਆਪਣੀ ਸੇਵਾ ਵੀ ਕਰਦਾ, ਕਿਉਂਕਿ ਸੇਵਾ ਕਰਨੀ ਜਦੋਂ ਹੁਣ ਸਾਡੇ ਭਰਾ ਜਦੋਂ ਕਿ ਅੱਗ ਲੱਗ ਜਾਂਦੀ ਆ, 5 ਮਿੰਟ 'ਚ ਘਟਨਾ ਸਥਾਨ ਤੇ ਪਹੁੰਚਦੇ ਆ, ਕਿਉਂਕਿ ਇੱਕ ਆਪਣੀ ਜਾਨ ਜੋਖਮ ਵਿੱਚ ਪਾਉਣਾ ਹੁੰਦਾ, ਕਿਉਂਕਿ ਜਿਹੜੀਆਂ ਇਹ ਜੌਬਸ ਹੁੰਦੀਆਂ ਖਾਸ ਕਰਕੇ ਫਾਇਰ ਬ੍ਰਿਗੇਡ ਦੀਆਂ ਜਾਂ ਪੁਲਿਸ ਮੁਲਾਜ਼ਮ ਦੀਆਂ, ਇਹਨਾਂ ਦਾ ਜੋ ਕਿ ਬਣਦਾ ਦਰਜਾ ਇਹਨਾਂ ਨੂੰ ਦਿੱਤਾ ਜਾਵੇਗਾ।
ਤਾਂ ਤੁਸੀਂ ਆ ਭੈਣ ਦੇਖ ਸਕਦੇ ਹੋ, ਦੱਸਿਆ ਵੀ ਹਲੇ 2 ਮਹੀਨੇ ਵਿਆਹ ਨੂੰ ਹੋਏ ਤੇ ਇੱਦਾਂ ਦੁਖਾਂਤ ਵਾਪਰਿਆ ਹੋਇਆ, ਜਿਹੜਾ ਇਹ ਦੇਖ ਨਹੀਂ ਹੋ ਰਿਹਾ ਜੋ ਮਾਹੌਲ ਹੈਗਾ ਇਸ ਸਮੇਂ ਗਮਗੀਨ ਮਾਹੌਲ ਹੈ। ਮਾਤਾ ਜੀ ਨੇ ਇੱਕ ਪਾਸੇ, ਫਾਦਰ ਸਾਹਿਬ ਖੜੇ ਨੇ। ਆ ਭੈਣ ਦਾ ਹਲੇ 2 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀਗਾ ਤੇ ਇਹ ਸੋਚਿਆ ਨਹੀਂ ਸੀ ਵੀ ਕਦੇ ਇਹ ਚੀਜ਼ ਵੀ ਹੋਏਗੀ। ਤਾਂ ਬਾਈ ਹੁਣੀ ਖੜੇ ਨੇ, ਫਾਇਰ ਵਾਲੇ ਕਿਹੜੇ ਬਾਈ ਨੇ ਇੱਥੇ ਹੋਰ? ਵੀਰੇ ਕੀ ਕੀ ਹੁਣ ਮੇਅਰ ਸਾਹਿਬ ਵੀ ਖੜੇ ਨੇ, ਗੱਲਾਂ ਸਾਰੀਆਂ ਮੈਨੂੰ ਲੱਗਦਾ ਕਲੀਅਰ ਹੋਣੀਆਂ ਚਾਹੀਦੀਆਂ ਕਿਉਂਕਿ ਬੜੇ ਗਿਲੇ ਸੀਗੇ, ਤੁਸੀਂ ਪਹਿਲਾਂ ਦੱਸ ਰਹੇ ਸੀਗੇ ਜੀ।
ਮੇਅਰ ਸਾਹਿਬ, ਤੁਹਾਡੀ ਇੱਕ ਗੱਲ ਕਰਦੇ ਹਾਂ, ਤੁਸੀਂ ਕਹਿੰਦੇ ਵੀ ਅਸੀਂ ਇੱਥੋਂ 2 ਲੱਖ ਰੁਪਏ, 2.5 ਲੱਖ ਰੁਪਏ, ਉਹ ਤੁਸੀਂ ਪਰਸਨਲੀ ਮਦਦ ਕੀਤੀ। ਗੱਲ ਆ ਜਾਂਦੀ ਹੈ ਸਰਕਾਰ ਦੀ। BhagwantMann ਦੋ ਵਾਰੀ ਪ੍ਰੋਗਰਾਮ ਕੈਂਸਲ ਕਰ ਗਿਆ, ਅੱਜ ਵੀ ਕਰ ਗਿਆ, ਕਿ ਉਹਨਾਂ ਦੇ ਫਰਜ਼ ਨਹੀਂ ਬਣਦਾ ਸੀ ਆ ਕੇ? ਨਵੇਂ ਪੂਰੇ ਬਾਰਡਰ ਇਲਾਕੇ ਦੇ ਨਵੀਆਂ ਗੱਡੀਆਂ ਦੇ ਰਿਹਾ, ਪੂਰੀ ਐਡਵਰਟਾਈਜ਼ਮੈਂਟ ਹੋ ਰਹੀ ਹੈ ਵੀ ਆਹ ਗੱਡੀਆਂ ਦਿੱਤੀ, ਤੇ ਸਟਾਫ ਤਾਂ ਰੱਖੋ। ਸਾਡੇ ਲੁਧਿਆਣੇ ਛੇਵਾਂ ਸਟੇਸ਼ਨ ਖੋਲਤਾ, ਬੰਦੇ ਨਹੀਂ ਦਿੱਤੇ ਜੀ, ਉਹੀ ਸਟਾਫ ਦੀ ਨਫਰੀ ਉੱਥੇ ਹੀ ਕਰ ਦਿੰਦੇ। ਕੀ ਤੁਸੀਂ ਇਕਵਿਪਮੈਂਟ ਦੀ ਗੱਲ ਕਰਦੇ ਹੋ? ਉਹ ਕਿਹੜੀ ਡਾਂਗਰੀ ਆਉਂਦੀ ਹੈ ਜੀ, ਕਿਹੜੇ PPM suit ਆਉਂਦੇ ਆ ਜੀ? ਕੀ ਗੱਲ ਹੈ? ਜਿਹੜੀ ਹੈਗੀ ਹੈ ਮਦਦ ਦੀ ਗੱਲ, ਜਿਹੜੇ ਸਾਡੇ ਵੀ ਅਫਸਰ ਹੈਗੇ ਲੁਧਿਆਣੇ ਦੇ, ਉਹਨਾਂ ਨੇ ਆਪਦੇ ਹੀ ਪਰਸਨਲ ਜੇਬ ਖਰਚੇ ਤੋਂ ਦਿੱਤੇ ਆ, ਅਸੀਂ ਵੀ ਸਾਰਿਆਂ ਨੇ ਦਿੱਤੇ। ਕੀ ਸਰਕਾਰ ਦਾ ਕੋਈ ਰੋਲ ਨਹੀਂ ਬਣਦਾ ਸੀ? ਹੋਰ ਜੀ, ਸਾਡੇ ਸੂਫੀਆ ਚੌਂਕ ਕਾਂਡ ਹੋਇਆ ਜੀ, ਉਹਦੇ ਤੇ ਸਾਡੇ ਦੋ ਕੱਚੇ ਬੰਦੇ ਮਰ ਗਏ ਜੀ। ਪਹਿਲਾਂ ਸਾਡੀ ਕੋਈ ਪੁੱਛ ਪੜਤਾਲ ਨਹੀਂ, ਉਹ ਦੋ ਬੰਦੇ ਮਰੇ ਜੀ, ਉਹਨਾਂ ਦੀ ਘਰ ਵਾਲੀ ਨੂੰ ਸਰਕਾਰੀ ਨੌਕਰੀਆਂ ਦੇਤੀਆਂ ਜੀ, ਕਿਸੇ ਦੇ ਭਾਈ ਨੂੰ ਦਿੱਤੀ। ਪਰ ਰੋਲਾ ਇਹ ਹੈ ਜੀ, 1100 ਬੰਦਾ ਪੂਰੇ Punjab ਦਾ, ਕੀ ਸਾਨੂੰ ਸਾਰਿਆਂ ਨੂੰ ਮਰਨਾ ਪਊਗਾ ਜੀ ਉਹ ਚੀਜ਼ ਲਈ? ਨਾ ਸਾਡੇ ਮੇਅਰ ਆਵਾਜ਼ ਉਠਾਉਂਦੇ, ਨਾ ਕੋਈ ਕੌਂਸਲਰ ਆਵਾਜ਼ ਉਠਾਉਂਦਾ ਵੀ ਇਹ ਮੁੰਡਿਆਂ ਨੂੰ ਪੱਕਾ ਕੀਤਾ ਜਾਵੇ। ਕਦੋਂ ਕਰੋਗੇ ਜੀ?
ਅਫਸਰਾਂ ਦਾ ਜੀ ਅਸੀਂ ਧੰਨਵਾਦ ਕਰਦੇ ਹਾਂ ਆਪਦਿਆਂ ਦਾ, ਸੀਨੀਅਰਾਂ ਦਾ। ਉਹ ਆਪਦੇ ਤੌਰ ਤੇ ਸਾਨੂੰ ਜਿੰਨਾ ਕੁ ਚੀਜ਼ਾਂ ਮੁਹੱਈਆ ਸਾਨੂੰ ਕਰਾਉਂਦੇ ਆ ਜੀ, ਅਸੀਂ ਉਹਦੇ ਨਾਲ ਡੰਗ ਟਪਾਉਂਦੇ ਆ। ਸਰਕਾਰ ਵੱਲੋਂ ਸਰਕਾਰ ਨੂੰ ਬੇਨਤੀ ਹੈ ਜੀ, ਜਾਂ ਤਾਂ ਨਫਰੀ ਵਧਾਵੇ, ਜਾਂ ਆਪਦੀ ਪੱਕੀ ਭਰਤੀ ਕਰੇ, ਜਾਂ ਆਪਦੇ ਕੱਚਿਆਂ ਨੂੰ ਹੀ ਤਨਖਾਹ ਵਧਾਵੇ, ਜਾਂ ਘੱਟੋ ਘੱਟ ਕੱਚੇ ਹੀ ਹੋਰ ਰੱਖ ਲੈਣ, ਨਫਰੀ ਤਾਂ ਪੂਰੀ ਕਰਨ ਜੀ। ਇੱਕ ਬੰਦਾ ਤਿੰਨ ਤਿੰਨ ਬੰਦਿਆਂ ਦਾ ਕੰਮ ਕਰ ਰਿਹਾ ਜੀ।
ਜੀ, ਹੁਣ ਤਾਂ ਬੜੀ ਟੈਕਨੋਲੋਜੀ ਵਾਲੀਆਂ ਜਿਹੜੀਆਂ ਗੱਡੀਆਂ ਮੁੱਖ ਮੰਤਰੀ ਸਾਹਿਬ ਨੇ ਜਾਰੀ ਕੀਤੀਆਂ, ਝੰਡੀ ਦਿੱਤੀ ਸੀਗੀ ਪਰਸੋਂ ਚੌਥੀ।
ਉਹ ਦੇ ਰਿਹਾ ਜੀ, ਸਟਾਫ ਤਾਂ ਨਹੀਂ, ਚਲਾਊ ਕੌਣ?
ਸਟਾਫ ਤਾਂ ਹੈ ਨਹੀਂ ਜੀ।
ਹੈਂਡਲ ਕੌਣ ਕਰੂ ਜੀ? ਸਾਨੂੰ 10-10 ਸਾਲ ਹੋ ਗਏ ਜੀ ਕੱਚੇ, 12-13 ਹਜ਼ਾਰ ਰੁਪਏ ਤਨਖਾਹ ਜੀ ਸਾਡੀ। ਸਾਡਾ ਕੋਈ ਪੁੱਛ ਪੜਤਾਲ ਨਹੀਂ। BhagwantMann ਨੂੰ ਅਸੀਂ ਪੀਏਯੂ ਯੂਨੀਵਰਸਿਟੀ ਘੇਰਿਆ ਸੀ, ਸਾਡੇ ਮੰਗ ਪੱਤਰ ਦਿੱਤਾ ਸੀ, ਉਹਨਾਂ ਨੇ ਬਕਾਇਦਾ ਮੈਥੋਂ ਨੰਬਰ ਲਿਆ ਸੀ, ਪੀਏ ਤੋਂ ਨੋਟ ਕਰਾ, ਅਸੀਂ ਤੁਹਾਨੂੰ ਬੁਲਾਵਾਂਗੇ, ਤੁਹਾਡੀ ਮੰਗਾਂ ਸੁਣਾਂਗੇ। ਉਹ ਅੱਜ 2 ਸਾਲ ਹੋ ਗਏ ਉਹ ਚੀਜ਼ਾਂ ਨੂੰ ਵੀ, ਤੇ BhagwantMann ਦਾ ਨਾ ਕੋਈ ਦਫ਼ਤਰ ਤੋਂ ਫੋਨ ਆਇਆ, ਨਾ ਕਿ ਸਾਨੂੰ ਉੱਥੇ ਮਿਲਣ ਦਿੱਤਾ ਜਾਂਦਾ।
ਹੁਣ ਬਾਈ ਮੇਅਰ ਸਾਹਿਬ ਖੜੇ ਨੇ, ਚਲੋ ਗੱਲਾਂ ਬਹੁਤ ਹੋ ਗਈਆਂ, ਮੇਅਰ ਸਾਹਿਬ ਖੜੇ ਨੇ, ਕੀ ਮੰਗ ਕਰਦੇ ਹੋ ਮੇਅਰ ਸਾਹਿਬ ਤੋਂ? ਹੁਣੇ ਆਪਾਂ ਸਾਰੀ ਗੱਲਾਂ ਕਲੀਅਰ ਕਰਵਾ ਦਿੰਦੇ ਹਾਂ, ਕਿਹੜੀ ਚੀਜ਼ ਹੋ ਸਕੇ, ਕਿਹੜੀ ਨਹੀਂ ਹੋ
ਮੇਅਰ ਸਾਹਿਬ ਨੂੰ ਮੰਗ ਇਹ ਕਰਦੇ ਜੀ, ਉਹਨਾਂ ਦੇ ਪਰਿਵਾਰ ਦਾ ਜਿਹੜਾ ਜੀ ਚਲਿਆ ਗਿਆ ਉਹ ਤਾਂ ਨਹੀਂ ਮੋੜ ਕੇ ਲਿਆ ਸਕਦੇ ਜੀ, ਪਰ ਉਹਨਾਂ ਦੇ ਪਰਿਵਾਰ ਦੀ ਆਰਥਿਕ ਸਥਿਤੀ ਦੇਖ ਕੇ ਜੀ ਕਰਕੇ ਉਹਨਾਂ ਦੇ ਪਰਿਵਾਰ 'ਚ ਨੌਕਰੀ ਦਿੱਤੀ ਜਾਵੇ ਤੇ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਜਿਹੜੀ ਪੁਲਿਸ ਨੂੰ ਜਿਹੜਾ ਰਾਸ਼ੀ ਮਿਲਦੀ ਹੈ ਕਰੋੜ 2 ਕਰੋੜ ਰੁਪਈਆ, ਉਹ ਇਹਨਾਂ ਨੂੰ ਦਿੱਤੀ ਜਾਵੇ ਜੀ।
ਫਿਊਚਰ ਦੇ ਵਿੱਚ ਰੱਬ ਨਾ ਕਰੇ ਅਜਿਹਾ ਭਾਣਾ ਵਾਪਰਦਾ, ਕੱਚੇ ਮੁਲਾਜ਼ਮਾਂ ਵਾਸਤੇ ਤੁਸੀਂ ਕੀ ਮੰਗ ਰੱਖਦੇ ਹੋ?
ਪਾਲਿਸੀ ਬਣਨੀ ਚਾਹੀਦੀ।
ਮੋਰ ਦੈਨ ਜਿਹੜੇ Punjab ਦੇ ਵਿੱਚ ਹੈਗੇ ਆ, ਉਹਨਾਂ ਦਾ ਕਿਸੇ ਦਾ ਇੰਸ਼ੋਰੈਂਸ ਨਹੀਂ। ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਵੱਡੀ ਵੱਡੀ ਸਿਟੀਆਂ ਨੂੰ ਛੱਡ ਕੇ ਬਾਕੀ ਜਿਹੜੇ ਕਿਸੇ ਫਾਇਰਮੈਨ ਦਾ ਇੰਸ਼ੋਰੈਂਸ ਨਹੀਂ ਹੈਗੇ, ਉਹ ਇੰਸ਼ੋਰੈਂਸ ਹੋਣਾ ਚਾਹੀਦਾ। ਇੱਕ ਵਧੀਆ ਉਹਨਾਂ ਦੀ ਸੈਲਰੀ ਹੋਣੀ ਚਾਹੀਦੀ ਹੈ। ਜਿਵੇਂ ਚੰਡੀਗੜ੍ਹ ਦੇ ਵਿੱਚ ਉਹਨਾਂ ਦੇ 22 22 25 25 ਹਜ਼ਾਰ ਕਰਤੀ, ਚਲੋ ਪੱਕੇ ਨਹੀਂ ਕਰਦੀ, ਕੋਈ ਪਾਲਿਸੀ ਤਾਂ ਲਿਆਓ। ਚੱਕ ਕੇ ਕਹਿੰਦੇ ਹੱਥ ਪਾਲਿਸੀ ਕਰਦੇ ਨੇ। ਜਦੋਂ ਸਟਾਰਟਿੰਗ ਦੇ ਵਿੱਚ ਵੋਟਾਂ ਮੰਗੀਆਂ ਸੀ, ਪਾਲਿਸੀ ਲਿਆਵਾਂਗੇ, ਤੁਹਾਨੂੰ ਪੱਕਾ ਕਰਾਂਗੇ, ਤੁਹਾਨੂੰ ਐਂ ਕਰਾਂਗੇ, ਸਿਰਫ ਹਵਾ ਦੇ ਵਿੱਚ ਗੱਲਾਂ ਰਹਿ ਗਈਆਂ ਉਹ, ਉਹਦਾ ਕੋਈ ਫਾਇਦਾ ਨਹੀਂ ਹੋਇਆ।
ਜੀ।
ਅਸੀਂ ਕੌਣ ਮਰ ਰਿਹਾ? ਅਸੀਂ। ਸਾਡੀ ਨਫਰੀ ਕਿੰਨੀ ਜ਼ਿਆਦਾ? 1100 ਬੰਦੇ ਆ। ਲੁਧਿਆਣੇ ਦੇ ਵਿੱਚ ਵੀ 70% ਅਸੀਂ ਕੱਚੇ ਬੰਦਿਆਂ ਦੀ ਨਫਰੀ ਹੈ ਜੀ।
ਜੀ।
ਅਸੀਂ ਅੱਗ ਨੂੰ ਕੰਟਰੋਲ ਕਰਦੇ ਹਾਂ ਜੀ, ਐਂ ਥੋੜੀ ਜੀ ਪੱਕੇ ਮੁਲਾਜ਼ਮ ਹੈ।
ਮੇਅਰ ਸਾਹਿਬ ਬਹੁਤ ਗਿਲੇ ਹੈਗੇ ਆ, ਇੱਕ ਤਾਂ ਪਰਿਵਾਰ ਨੂੰ ਸ਼ਹੀਦੀ ਦਾ ਦਰਜਾ ਜਿਹੜਾ ਨੌਜਵਾਨ ਚਲਾ ਗਿਆ ਵਾਪਸ ਹੋਣਾ, ਪਰਿਵਾਰ ਵਾਸਤੇ ਨੌਕਰੀ ਦੀ ਮਾਲੀ ਮਦਦ ਦੀ ਗੱਲ ਜਿਹੜੀ ਹੈ ਨੌਜਵਾਨ ਕਰਦੇ ਨਜ਼ਰ ਆ ਰਹੇ।
ਦੇਖੋ ਜੀ, ਮੈਂ ਮੋਗੇ ਤੇ ਸਾਡੇ ਮੁਲਾਜ਼ਮ ਖੜੇ ਆ ਇੱਥੇ ਇਸ ਟਾਈਮ ਤੇ 1.5 ਸਾਲ ਹੋ ਗਿਆ ਮੈਨੂੰ ਤਕਰੀਬਨ ਜਿਹੜਾ ਕਿ ਆਪਣੇ ਮੇਅਰ ਦੇ ਇਹ ਮੈਨੂੰ ਇੱਕ ਵਾਰੀ ਵੀ ਮੇਰੇ ਭਰਾ ਕਹਿ ਦੇਣਾ ਤੇ ਮੈਂ ਇਹਨਾਂ ਦੇ ਅੱਜ ਤੱਕ ਨਾਲ ਨਹੀਂ ਖੜ੍ਹਿਆ। ਜਿਹੜੀ ਵੀ ਇਹਨਾਂ ਨੇ ਡਿਮਾਂਡ ਮੇਰੇ ਕੋਲ ਰੱਖੀ ਆ ਤੇ ਇਹਨਾਂ ਦੀ ਉਹ ਡਿਮਾਂਡ ਮੈਂ ਕਦੇ ਪੂਰੀ ਨਹੀਂ ਕੀਤੀ। ਜਿੱਥੇ ਗੱਲ ਵੀਰ ਨੇ ਕਿਹਾ ਵੀ ਕਿ ਪੇ ਦੀ ਗੱਲ ਕੀਤੀ ਆ ਜਾਂ ਕੋਈ ਹੋਰ, ਕਿਉਂਕਿ ਉਹ ਉੱਪਰ ਦੀਆਂ ਸਰਕਾਰਾਂ ਨੇ ਕਰਨਾ ਹੁੰਦਾ। ਜਿੱਥੇ ਮੇਰਾ ਕੰਮ ਆ, ਜਿੱਥੇ ਜੇ ਮੈਂ ਇਹਨਾਂ ਦੇ ਭਰਾਵਾਂ ਦੇ ਨਾਲ ਨਾ ਖੜਾ ਹੋਵਾਂ, ਚਾਹੇ ਤੁਸੀਂ ਇੱਥੇ ਮੇਰੇ ਖੜ ਕੇ 100 ਬੰਦਾ ਮੇਰਾ ਜਲੂਸ ਕੱਢ ਦਿਓ, ਇਹ ਇੱਕ ਵਾਰੀ ਵੀ ਕਹਿ ਦੇਣਾ ਵੀ ਇਹ ਤੁਹਾਡਾ ਭਰਾ ਇਹਨਾਂ ਦੇ ਨਾਲ ਆ, ਮੇਅਰ ਤੱਕ ਨਹੀਂ ਹੋਇਆ ਖੜਾ।
ਮੇਅਰ ਸਾਹਿਬ, ਤੁਹਾਡਾ ਅਸੀਂ ਸੋਸ਼ਲ ਮੀਡੀਆ ਨੂੰ ਫੋਲੋ ਕਰਦੇ ਹਾਂ, ਕਾਫੀ ਤੁਸੀਂ ਅਜਿਹੀਆਂ ਚੀਜ਼ਾਂ ਕੀਤੀਆਂ ਜਿਹੜੀਆਂ ਆਊਟ ਆਫ ਵੇ ਜਾ ਕੇ ਹੋ ਜਾਂਦੀਆਂ ਨੇ। ਇਹ ਨੌਜਵਾਨਾਂ ਨੂੰ ਲੱਗਦਾ ਵੀ ਤੁਸੀਂ ਜਿਹੜਾ ਮਸਲਾ ਹੈਗਾ ਆਊਟ ਆਫ ਵੇ ਜਾ ਕੇ ਹੱਲ ਕਰਵਾਓਗੇ?
ਬਿਲਕੁਲ ਜੀ, ਬਿਲਕੁਲ, ਕਿਉਂਕਿ ਮੇਰਾ ਜਿਹੜਾ ਕੰਮ ਆ, ਕਿਉਂਕਿ ਮੇਰੀ ਹਮੇਸ਼ਾ ਹੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਜਿੱਥੇ ਭਰਾਵਾਂ ਦੀ ਕੋਈ ਰਿਕੁਆਇਰਮੈਂਟ ਹੈਗੀ ਹੈ, ਚਾਹੇ ਕੋਈ ਪੇ ਦੀ ਹੋਵੇ, ਚਾਹੇ ਕੋਈ ਪੱਕਿਆਂ ਦੀ ਹੋਵੇ, ਜਿੱਥੇ ਰਿਕੁਆਇਰਮੈਂਟ ਕਰਨਗੇ ਉੱਥੇ ਮੈਂ ਉੱਤੇ ਤੱਕ ਜਿਹੜਾ ਕਿ ਮੁੱਦਾ ਆਪਦੇ ਐਮਐਲਏ ਸਾਹਿਬ ਨਾਲ ਮੋਗੇ ਡਿਸਕਸ ਕਰਕੇ ਸੀਐਮ ਸਾਹਿਬ ਤੱਕ ਉੱਥੇ ਜੋ ਪਹੁੰਚਾਵਾਂਗੇ। ਜਿਹੜੀ ਗੱਲ ਹੈਗੀ ਹੈ ਭੈਣ ਦੀ, ਉਹਨਾਂ ਨੂੰ ਜੇ ਵੀ ਜੋਬ ਇਹਨਾਂ ਦੀ ਕੁਆਲੀਫਿਕੇਸ਼ਨ ਦੇ ਆਧਾਰ ਤੇ ਹੋਊਗੀ, ਉਹ ਮਾਨ ਸਾਹਿਬ ਨਾਲ ਜਾਂ ਸਾਡੇ ਐਮਐਲਏ ਸਾਹਿਬ ਨਾਲ ਕਰਕੇ ਡਿਸਕਸ, ਉਹ ਪਹਿਲ ਦੇ ਆਧਾਰ ਤੇ ਅਸੀਂ ਜ਼ਰੂਰ ਇਹ ਕੰਮ
ਹਾਂਜੀ ਵੀਰੇ, ਹਾਂਜੀ।
ਸਰ ਜੀ, ਇੱਕ AamAadmiParty ਤੋਂ ਨਾਰਾਜ਼ਗੀ ਹੈ। ਇੱਥੇ ਕਿੰਨੇ 7 ਐਮਐਲਏ ਜੀ, 20 ਮਿੰਟ 20 ਦਿਨ ਹੋ ਗਏ, ਸਾਡਾ ਕੋਈ ਐਮਐਲਏ AamAadmiParty, AamAadmiParty ਕਹਿੰਦੇ ਆ, AamAadmiParty ਦਾ ਕੋਈ ਬੰਦਾ ਪਤਾ ਲੈਣ ਨਹੀਂ ਆਇਆ ਜੀ ਅੱਜ ਤੱਕ। 20 ਦਿਨ ਹੋ ਗਏ। ਸੋਸ਼ਲ ਮੀਡੀਆ ਦੇ ਵੀ ਚੱਲ ਰਹੇ ਆ, ਅਫਸਰਾਂ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਜੀ, ਸਭ ਨੂੰ ਪਤਾ ਜੀ, ਪੂਰੇ Punjab 'ਚ ਖਬਰ ਫੈਲੀ ਵੀ ਆ। ਤੇ ਇੱਕ ਸਰ ਮੈਂ ਹੋਰ ਮੇਅਰ ਸਾਹਿਬ ਇਹ ਗੱਲ ਕਰਨਾ ਜੀ, ਤੁਸੀਂ ਕਦੇ ਵਿਧਾਨ ਆਪਣੇ ਮੀਟਿੰਗ ਦੇ ਵਿੱਚ ਇਹਨਾਂ ਦਾ ਮਤਾ ਪਾ ਕੇ ਤੋਰਿਆ ਜੀ ਇਹਨਾਂ ਨੂੰ? ਚਲੋ ਹੋਰ ਕੋਈ ਪਾਲਿਸੀ ਕੰਟਰੈਕਟ ਤੇ ਹੀ ਕਰ ਲਈਏ ਜੀ ਇਹ ਚੀਜ਼ ਦਾ।
ਮੈਂ ਇਹਨਾਂ ਵੀਰਾਂ ਨੂੰ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਆ ਸਾਡੇ ਭਰਾ ਇੱਥੇ ਇਸ ਟਾਈਮ ਯੂਥ ਖੜੇ ਆ, ਮੈਨੂੰ ਇੱਕ ਵਾਰੀ ਦੱਸ ਦੇਣਾ, ਮੈਨੂੰ ਇਹਨਾਂ ਨੇ ਜਿਹੜੀ ਪਾਲਿਸੀ ਦਿੱਤੀ ਹੋਵੇ ਜਾਂ ਜਿਹੜੀ ਡਿਮਾਂਡ ਕੀਤੀ ਵੀ ਇਹਨਾਂ ਦੀ ਪੂਰੀ ਨਹੀਂ ਹੋਈ।
ਜੀ।
ਤੇ ਇਹ ਤੋਂ ਵੱਧ ਹੋਰ ਕੁਝ ਵੀ, ਕਿਉਂਕਿ ਇਹ ਮਾਹੌਲ ਵੀ ਉਦਾਂ ਦਾ ਆਪਾਂ, ਕਿਉਂਕਿ ਇਹ ਇੱਕ ਦੁੱਖ ਦੇ ਵਿੱਚ ਭੈਣ ਨਾਲ ਖੜੇ ਆ, ਜਿਹੜੀ ਕੋਈ ਡਿਮਾਂਡ ਦੀ ਗੱਲ ਵੀ ਇੱਕ ਵਾਰੀ ਵੀ ਕਹਿ ਦੇਣ ਵੀ ਮੈਨੂੰ ਡਿਮਾਂਡ ਆਈ ਆ ਤੇ ਮੈਂ ਪੂਰੀ ਨਹੀਂ ਕੀਤੀ, ਜੋ ਮਰਜ਼ੀ ਤੋਂ ਹੀ ਦੰਡ ਦੇਣਾ ਮੈਨੂੰ ਦੇ ਦਿਓ। ਹੋਰ ਦੱਸੋ।
ਚਲੋ ਸਰ, ਜੋ ਭਾਣਾ ਵਾਪਰ ਗਿਆ ਜੀ।
ਤੁਹਾਡਾ ਤੁਹਾਡੇ ਨਾਲ ਖੜਾ, ਕਿਉਂਕਿ ਕਿਉਂਕਿ ਤੁਸੀਂ ਲੁਧਿਆਣੇ ਦੇ ਮੁਲਾਜ਼ਮ ਹੋ, ਤੁਹਾਡੀ ਮੁਲਾਜ਼ਮ ਦੇ ਐਮਐਲਏ ਸਾਹਿਬ ਜਾਂ ਤੁਹਾਡੇ ਮੇਅਰ ਸਾਹਿਬ ਆ, ਉਹਨਾਂ ਨੇ ਡਿਸਕਸ ਕਰਨੀ ਆ। ਜਿੱਥੇ ਮੋਗੇ ਦੀ ਗੱਲ ਕਰਦੇ ਹਾਂ, ਮੋਗੇ ਨਾਲ ਤੁਹਾਡਾ ਜਿਹੜਾ ਭਰਾ ਵਾ, ਕਿਉਂਕਿ ਮੈਂ ਇੱਕ ਮੇਅਰ ਦੇ ਅਹੁਦੇ ਤੇ ਮੈਂ ਅੱਜ ਤੱਕ ਨਾ ਆਪਦੇ ਆਪ ਨੂੰ ਸਮਝਿਆ ਤੇ ਨਾ ਮੈਂ ਕੀਤਾ, ਕਿਉਂਕਿ ਮੈਂ ਇੱਕ ਸੇਵਾ ਦੇ ਨਾਲ, ਕਿਉਂਕਿ 35 ਸਾਲ ਹੋ ਗਏ ਮੈਂ ਇੱਕ ਐਨਜੀਓ ਦੇ ਨਾਲ ਜੁੜਿਆ ਮੈਂ, ਜਿੱਥੇ ਵਿੱਚ ਮੈਂ ਕਹਿ ਸਕਦਾ 650 ਅਸੀਂ ਲਵਾਰਸ ਡੈੱਡ ਬੋਡੀਆਂ ਦਾ ਸੰਸਕਾਰ ਕਰ ਚੁੱਕੇ ਹਾਂ, ਜਿਨ੍ਹਾਂ ਦੀ ਅੱਜ ਤੱਕ ਕੋਈ ਸ਼ਨਾਖਤ ਨਹੀਂ, ਚਾਹੇ ਉਹ ਨਹਿਰਾਂ ਵਾਲੀਆਂ, ਰੇਲਵੇ ਵਾਲੀਆਂ, ਰੋਡ ਐਕਸੀਡੈਂਟ ਤੇ ਐਕਸੀਡੈਂਟਾਂ ਤੇ ਕੋਈ ਗਿਣਤੀ ਨਹੀਂ। ਜਿੱਥੇ ਗੱਲ ਲੱਗੀ ਤਾਂ ਮੇਰੇ ਆਪਣੇ ਆ ਤੇ ਮੈਂ ਇਹਨਾਂ ਨਾਲ ਕਿਵੇਂ ਨਾ ਖੜੂੰਗਾ, ਜਿੱਥੇ ਮਰਜ਼ੀ ਮੈਨੂੰ ਖੜਾ ਲੈਣੇ, ਤੁਹਾਡਾ ਇਹਨਾਂ ਦਾ ਭਰਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗਾ। ਜਿੱਦਣ ਅੱਗ ਵੀ ਲੱਗੀ ਸੀ ਉਦੋਂ ਵੀ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਮੈਡੀਸਿਟੀ ਹਸਪਤਾਲ ਦੇ ਵਿੱਚ ਮੈਂ ਆਪ ਖੁਦ ਐਡਮਿਟ ਕਰਾਇਆ, ਆਪਦੀ ਆਈਡੀ ਤੇ ਪੋਸਟ ਪਾ ਕੇ, ਤੇ ਜਿੰਨਾ ਵੀ ਮੈਂ ਦਸਵੰਧ ਇਕੱਠਾ ਕਰ ਸਕਦਾ ਭੈਣ ਭਰਾਵਾਂ ਨੇ ਉਹਨਾਂ ਨੂੰ ਮੈਂ ਦਿੱਤਾ।
ਜੀ ਹਾਂਜੀ ਭੈਣ, ਕੁਛ ਕਹਿਣਾ? ਕੀ ਨਾਮ ਭੈਣ ਤੁਹਾਡਾ?
ਰਿਤਿਕ।
ਕੀ ਕਹਿਣਾ ਚਾਹੁੰਦੇ ਬਾਈ ਮਾੜਾ ਸੁਪਨੇ
ਸਰ, ਪਹਿਲੀ ਗੱਲ ਤਾਂ ਇਹ ਕਿ ਅਗਰ ਡਰੈਸਿਸ ਦਿੱਤੀਆਂ ਹੋਈਆਂ ਇਹਨਾਂ ਨੇ, ਮੇਰੇ ਹਸਬੈਂਡ ਦੀ ਡਰੈਸਿਸ ਦਾ ਥੋੜਾ ਸਾਈਜ਼ ਦਾ ਪ੍ਰੋਬਲਮ ਸੀਗਾ, ਉਹਨਾਂ ਨੇ ਬੜੇ ਸਾਈਜ਼ ਦੀ ਡਿਮਾਂਡ ਕੀਤੀ ਹੋਈ ਸੀ। ਅਗਰ ਉਹਨਾਂ ਕੋਲ ਡਰੈਸ ਨਹੀਂ ਸੀ, ਤੁਸੀਂ ਜਾਣ ਕਿਉਂ ਦਿੱਤਾ ਉਹਨਾਂ ਨੂੰ ਡਿਊਟੀ?
ਡਿਮਾਂਡ ਸੀਗੀ ਉਹਨਾਂ ਦੀ ਡਰੈਸ ਦੀ?
ਸਰ, ਉਹਨਾਂ ਨੇ ਕਾਫੀ ਟਾਈਮ ਦਾ ਕਿਹਾ ਹੋਇਆ ਸੀ ਆਫਿਸ ਕਿ ਮੇਰੀ ਡਰੈਸ ਦਾ ਸਾਈਜ਼ ਪ੍ਰੋਬਲਮ ਹੈਗਾ, ਮੈਨੂੰ ਬੜਾ ਸਾਈਜ਼ ਮੰਗਵਾ ਦਿਓ। ਅਗਰ ਉਹਨਾਂ ਕੋਲ ਡਰੈਸ ਨਹੀਂ ਸੀ, ਤੁਸੀਂ ਉਹਨਾਂ ਨੂੰ ਜਾਣ ਹੀ ਕਿਉਂ ਦਿੱਤਾ?
ਜੀ।
ਬਾਕੀ ਚਲੋ ਰੱਬ ਦੀ ਸਾਡੀ ਕਿਸਮਤ ਹੈ।
ਫਾਇਰ ਅਫਸਰ ਆਏ ਹੋਏ ਨੇ ਇੱਥੇ, ਜਿਹੜੇ ਆਫੀਸਰ ਮੌਕੇ ਦੇ ਉੱਤੇ ਅਫਸਰ ਤੁਹਾਡੇ ਫਾਇਰ ਦੇ ਅਫਸਰ ਆਏ ਨੇ?
ਦੂਸਰੀ ਗੱਲ ਸਰ, ਅਸੀਂ ਐਮਐਲਏ ਨੂੰ ਕਿੰਨੇ ਫੋਨ ਲਗਾਏ, ਸਾਡਾ ਇੱਕ ਵਾਰੀ ਵੀ ਫੋਨ।
MLA ਕੌਣ ਆ ਤੁਹਾਡੇ ਜੀ?
ਅਮਨਦੀਪ ਕੌਰ ਅਰੋੜਾ।
ਅਰੋੜਾ ਮੈਡਮ, ਅਰੋੜਾ।
ਇੱਥੇ ਆਉਣ ਤੋਂ ਬਾਅਦ ਮੈਂ ਤਿੰਨ ਵਾਰੀ ਫੋਨ ਲਗਾਤਾ, ਮੇਰਾ ਫੋਨ ਨਹੀਂ ਚੱਕਿਆ ਉਹਨਾਂ ਨੇ। ਨਾ ਸਾਡੀ ਸਰਕਾਰ ਵੱਲੋਂ ਕੋਈ ਹੈਲਪ ਆ ਰਹੀ। ਅਸੀਂ ਪਰਸੋਂ ਦੇ BhagwantMann ਦੀ ਇੱਥੇ ਵੇਟ ਕਰ ਰਹੇ ਹਾਂ, ਕੋਈ ਵੀ ਸਾਨੂੰ ਆ ਕੇ ਮਿਲ ਨਹੀਂ ਰਿਹਾ। ਲੋਕਾਂ ਦੀਆਂ ਸਰ ਗੱਲਾਂ, ਸਾਡਾ ਘਰ ਬਰਬਾਦ ਹੋ ਗਿਆ ਨਾ ਸਿਰਫ ਇੱਕ ਸਰਕਾਰ ਦੀ ਅਣਗਹਿਲੀ ਕਰਕੇ।
ਜੀ, ਤਾਂ ਫਾਇਰ ਅਫਸਰ ਵੀ ਨੇ ਇੱਥੇ ਤੇ ਭੈਣ ਦਾ ਗਿਲਾ ਹੈਗਾ ਉਹ ਕਿਉਂਕਿ ਮੇਅਰ ਸਾਹਿਬ ਨੇ ਆਪਣੀ ਗੱਲ ਕੀਤੀ ਆ। ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵਿਜੇ ਬਹਾਦਰ ਹੈ।
ਸਰ, ਪਰਿਵਾਰ ਦਾ ਸਿੱਧੇ ਤੌਰ ਤੇ ਦੋਸ਼ ਹੈ ਵੀ ਫਿਰ ਜਿਹੜੀ ਮਾਫ ਕਰਨਾ ਸੇਫਟੀ ਕਿੱਟ ਹੈ ਉਹ ਨਹੀਂ ਪਾਈ ਹੋਈ ਸੀ, ਫਾਇਰ ਸੇਫਟੀ ਕਿੱਟ ਜਿਹੜੀ ਹੈਗੀ ਹੈ।
ਦੇਖੋ ਸਰ, ਐਦਾਂ ਦੀ ਕੋਈ ਗੱਲ ਨਹੀਂ, ਮਤਲਬ ਕਿ ਹਵਾ ਦਾ ਅਚਾਨਕ ਹੀ ਰੁੱਖ ਬਦਲ ਗਿਆ।
ਹਵਾ ਦਾ ਰੁੱਖ ਬਦਲਣ ਦੀ ਸਰ ਗੱਲ ਤਾਂ ਸੇਫਟੀ ਕਿੱਟ ਦੀ ਹੈ ਜੀ।
ਮੁੰਡਾ ਮਤਲਬ ਕਿ ਡਿਊਟੀ ਦੇ ਉੱਤੇ ਤਾਂ ਪੂਰੀ ਤਿਆਰੀ ਤੇ ਹੀ, ਮਤਲਬ ਕਿ ਹਵਾ ਦਾ ਅਚਾਨਕ ਰੁੱਖ ਬਦਲ ਗਿਆ, ਅਚਾਨਕ ਕੁਦਰਤ ਦਾ ਭਾਣਾ ਵਰਤ ਗਿਆ। ਬਾਕੀ
ਵਿਜੇ ਬਹਾਦਰ ਜੀ, ਮੇਰਾ ਸਵਾਲ ਇਹ ਹੈ, ਤੁਹਾਡੇ ਫਾਇਰ ਸਟੇਸ਼ਨ ਦੇ ਵਿੱਚ ਵਰਦੀਆਂ ਮੁਲਾਜ਼ਮ ਕਿੰਨੇ ਨੇ ਤੇ ਵਰਦੀਆਂ ਕਿੰਨੀਆਂ?
ਸਾਰੀਆਂ ਵਰਦੀਆਂ ਹੈਗੀਆਂ ਜੀ।
ਕਿੰਨੀਆਂ ਜੀ ਕਾਊਂਟਿੰਗ? 1 2 4 5 10 15।
ਮੁਲਾਜ਼ਮ ਵਰਦੀ ਪਾਉਂਦੇ ਆ ਸਰ।
ਸਾਰੇ ਪਾਉਂਦੇ, ਕਿੰਨੀਆਂ?
ਆਪਾਂ ਵੀ ਵਰਦੀ ਪਾ ਕੇ ਆਏ ਹਾਂ।
ਸੇਫਟੀ ਕਿੱਟ, ਮਾਫ, ਸੇਫਟੀ ਕਿੱਟ ਕਿੰਨੀਆਂ ਨੇ?
ਸੇਫਟੀ ਕਿੱਟ ਵੀ ਹੈਗੀਆਂ ਸਰ।
ਕਿੰਨੀਆਂ ਜੀ?
ਕਾਫੀ ਹੈਗੀਆਂ ਸਾਡੇ ਕੋਲ, ਜਿੰਨੀਆਂ ਵੀ ਹੈਗੀਆਂ।
ਜਿੰਨੇ ਮੁਲਾਜ਼ਮ ਉਹਨੀਆਂ ਸੇਫਟੀ ਕਿਟਸ ਬਰਾਬਰ ਹੈਗੀਆਂ। ਜੇ 100 ਮੁਲਾਜ਼ਮ ਕੰਮ ਕਰਦੇ, 100 ਸੇਫਟੀ
ਹੈਗੀਆਂ ਜੀ ਪੂਰੀਆਂ?
ਹਾਂਜੀ।
ਮੰਨਦੇ ਹੋ ਤੁਸੀਂ? ਔਨ ਰਿਕਾਰਡ ਹੈ ਮੇਅਰ ਸਾਹਿਬ, ਮਾਫ ਕਰਨਾ, ਵਿਜੇ ਬਹਾਦਰ ਜੀ, ਔਨ ਰਿਕਾਰਡ ਹੈਗਾ ਇਹ ਚੀਜ਼ਾਂ।
ਸੇਫਟੀ ਕਿੱਟ ਮਤਲਬ ਕਿ ਯੂਨੀਫਾਰਮ ਕਹਿ ਰਹੇ ਹੋ ਤੁਸੀਂ?
ਸੇਫਟੀ ਕਿੱਟ ਯੂਨੀਫਾਰਮ ਤਾਂ ਪਾਈ ਹੋਈ ਹੈ। ਸੇਫਟੀ ਕਿੱਟ ਦੀ ਗੱਲ, ਯੂਨੀਫਾਰਮ ਤਾਂ ਪਾਈ ਹੋਈ ਹੈ।
ਯੂਨੀਫਾਰਮ ਤਾਂ ਜਿੱਦਾਂ ਤੁਹਾਡੀ ਪਾਈ ਹੈ, ਯੂਨੀਫਾਰਮ ਹੋ ਗਈ। ਸੇਫਟੀ ਕਿੱਟ ਹੁੰਦੀ ਆਪਣੇ ਆਪ ਨੂੰ ਅੱਗ ਦੇ।
ਅੱਗ ਬੁਝਾਉਣ
ਸਰਕਾਰ ਕਹਿੰਦੀ ਸਾਨੂੰ ਨਹੀਂ ਮਿਲੀ।
ਸਾਨੂੰ ਉਸ ਚੀਜ਼ ਦੀ ਥੋੜੀ ਕੋਈ
ਤੁਸੀਂ ਅਫਸਰ, ਤੁਹਾਨੂੰ ਜ਼ਿਆਦਾ ਪਤਾ।
ਸੇਫਟੀ ਕਿੱਟ ਦਾ ਹੀ ਨਹੀਂ ਪਤਾ ਤੇ ਫਿਰ ਕੀ ਪ੍ਰੋਵਾਈਡ ਕੀ ਕਰਦੇ?
ਸਰ, ਸੇਫਟੀ ਕਿਟਸ ਬਹੁਤ ਤਰ੍ਹਾਂ ਦੀਆਂ।
ਸੇਫਟੀ ਕਿੱਟ ਜਿਹੜੀ ਉਸ ਸਮੇਂ ਨੌਜਵਾਨ ਤੇ ਪਾਈ ਹੋਣੀ ਚਾਹੀਦੀ।
ਜਿਹੜੇ ਫਾਇਰ ਬ੍ਰਿਗੇਡ ਜਾਣ ਲੱਗੇ, ਆਪਣੀ ਸੇਫਟੀ ਕਿੱਟ ਪਾ ਕੇ ਜਾਂਦੇ ਆ।
ਜਿਹੜੇ ਅੱਗ ਬੁਝਾਉਣ ਜਾਂਦੇ ਆ ਨੌਜਵਾਨ, ਉਹਦੀ ਗੱਲ ਕਰਦੇ ਆ। ਦੱਸੋ ਕਿੰਨੀਆਂ ਸੇਫਟੀ ਕਿੱਟ ਤੁਹਾਡੇ ਕੋਲ ਹੈਗੀਆਂ?
ਵਰਦੀ ਹੈ, ਵਰਦੀ ਹੈ।
ਸਰ, ਇੱਕ ਮਿੰਟ ਬਸ, ਇੱਕ ਮਿੰਟ ਜੀ ਸਰ।
ਨਹੀਂ ਸਰ, ਸੇਫਟੀ ਕਿੱਟਾਂ ਹੈਗੀਆਂ, ਮਤਲਬ ਕਿ ਜਿਹੜੇ ਡਿਊਟੀ ਤੇ ਜਾਂਦੇ ਆ, ਮਤਲਬ
ਕਿੰਨੀਆਂ ਸੇਫਟੀ ਕਿੱਟ ਨੇ ਤੁਹਾਡੇ ਫਾਇਰ? ਕਿੰਨੀਆਂ ਨੇ ਜੀ? ਕਾਊਂਟ 1, 2, 4, 5 ਕਿੰਨੀਆਂ ਨੇ ਜੀ? ਮੁਲਾਜ਼ਮ ਕਿੰਨੇ ਨੇ ਤੇ ਕਿੱਟਾਂ ਕਿੰਨੀਆਂ ਨੇ?
ਸਰ ਜੀ, ਸੁਣਨ ਚ ਆਇਆ ਚਾਰ ਹੀ ਹੈ ਜੀ ਇਹਨਾਂ ਕੋਲ।
ਹਾਂਜੀ।
ਸਰ, ਤੁਹਾਨੂੰ ਆਪ ਨੂੰ ਨਹੀਂ ਪਤਾ ਹੈਗਾ ਕਿੰਨੀਆਂ ਕਿੱਟਾਂ ਨੇ?
ਸਰ, ਤੁਹਾਡੀ ਡਿਊਟੀ ਕਿੰਨੀ ਹੋਈ?
ਸਾਡੇ ਕੋਲ ਕੋਈ ਨਹੀਂ ਹੈ ਸਿਲੰਡਰ।
ਚਾਰ ਫਾਇਰ ਕਿੱਟਾਂ ਨੇ ਜੀ ਉੱਥੇ ਤੇ 42 ਮੁਲਾਜ਼ਮ ਆ, ਕਹਿੰਦੇ ਸਣੇ ਅਫਸਰ।
ਜੀ ਸਰ।
ਕਿੰਨੀ ਸਰਵਿਸ ਹੋ ਗਈ ਤੁਹਾਡੀ?
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਉੱਥੇ ਫਾਇਰ ਸਟੇਸ਼ਨ ਦੇ ਵਿੱਚ ਜੀ?
ਨਹੀਂ ਸਰ, ਮੈਂ ਤੁਹਾਡੇ ਨਾਲ ਸਹਿਮਤ ਹੈਗਾ, ਮਤਲਬ ਕਿ ਜਿਹੜੀ ਟੀਮ ਫਾਇਰ ਕਾਲ ਦੇ ਉੱਤੇ ਜਾਂਦੀ ਹੈ, ਆਪਣੀ ਪੂਰੀ ਤਿਆਰੀ
ਇਹ ਨੌਜਵਾਨ ਕਿਉਂ ਨਹੀਂ ਗਿਆ ਜੀ ਪਾ ਕੇ? ਆ ਭੈਣ ਦਾ ਸਿੱਧਾ ਦੋਸ਼ ਹੈ ਵੀ ਉਹ ਕਹਿੰਦਾ ਸੀ ਮੇਰੀ ਵਰਦੀ ਮੇਰੇ ਨਾਪ ਦੀ ਨਹੀਂ ਹੈਗੀ, ਕੁਝ ਦਿੱਕਤ ਹੈਗੀ, ਇਹਨੂੰ ਚੇਂਜ ਕਰਾਇਆ ਜਾਵੇ। ਉਹਨੂੰ ਚੇਂਜ ਕਰਾਉਣ ਦੀ ਬਜਾਏ ਉਹਨੂੰ ਮੌਕੇ ਤੇ ਭੇਜਿਆ ਗਿਆ ਜਿੱਥੇ ਅੱਗ ਲੱਗੀ ਹੋਈ ਸੀ।
ਨਹੀਂ ਸਰ, ਹੁਣ ਸਰ ਡਿਊਟੀ ਸਾਡੀ ਡਿਊਟੀ ਲੱਗੇ, ਸਾਨੂੰ ਵੀ ਜਾਣਾ ਪੈਂਦਾ ਜੇ ਆਪਣੇ ਫਾਇਰ ਸਟਾਫ
ਕੋਈ ਜਵਾਬ ਹੈ ਜੀ?
ਜਾਂਦੇ ਨਹੀਂ ਕੋਈ ਅੱਗ ਤੇ, ਅੱਜ ਤੱਕ ਗਿਆ ਹੀ ਨਹੀਂ ਕੋਈ।
ਕੋਈ ਸੀਨੀਅਰ ਬੰਦਾ ਨਾਲ ਨਹੀਂ ਗਿਆ ਸੀ।
ਸਾਡੇ ਲੁਧਿਆਣੇ ਤੋਂ ਨਹੀਂ ਜਾਂਦਾ
ਕੋਈ ਵੀ ਸੀਨੀਅਰ ਆਫੀਸਰ ਨਾਲ ਨਹੀਂ ਗਿਆ ਉਸ ਟਾਈਮ। ਸਾਡੇ ਤਿੰਨ ਤਿੰਨ ਜਣੇ ਗਏ ਸੀ ਅੱਗ ਬੁਝਾਉਣ ਲਈ, ਤਿੰਨੇ ਜੂਨੀਅਰ ਸੀ। ਸੀਨੀਅਰ ਦਾ ਫਰਜ਼ ਬਣਦਾ ਸੀ ਇੱਕ ਜਣਾ ਉੱਥੇ ਨਾਲ ਜਾਵੇ।
ਸਰ, ਸੀਨੀਅਰ ਨਾਲ ਸੀਗੇ ਸਾਰੇ।
ਕੋਈ ਨਹੀਂ
ਇੱਦਾਂ ਨਹੀਂ ਸਰ, ਪਰਿਵਾਰ ਇਸ ਟਾਈਮ ਮਤਲਬ ਕਿ ਦੱਸਣ ਦੀ ਪੋਜੀਸ਼ਨ ਵਿੱਚ ਨਹੀਂ ਹੈਗਾ। ਸੀਨੀਅਰ ਨਾਲ ਸੀਗੇ ਸਰ। ਜਦੋਂ
ਤੁਸੀਂ
ਜਦੋਂ ਸਰ
ਦਾਦਾ ਜੇ ਇੱਕ ਮਿੰਟ, ਇੱਕ ਮਿੰਟ, ਜੇ ਇਹ ਕਹਿ ਰਹੇ ਨੇ ਕਿ ਸੀਨੀਅਰ ਅਫਸਰ ਨਾਲ ਸੀ, ਪਰ ਸੀਨੀਅਰ ਅਫਸਰ ਇਹ ਨਹੀਂ ਪਤਾ ਸੀ ਕਿ ਮੁੰਡੇ ਨੂੰ ਡਰੈਸ ਲੈ ਕੇ ਜਾਣਾ। ਜੇ ਨਹੀਂ ਡਰੈਸ ਲੈ ਕੇ ਨਾਲ ਲੈ ਕੇ ਜਾਓ ਮੁੰਡੇ ਨੂੰ। ਇਹ ਨਹੀਂ ਪਤਾ ਸੀਨੀਅਰ ਅਫਸਰ ਨੂੰ, ਇਹ ਤਾਂ ਪਤਾ ਹੋਣਾ ਚਾਹੀਦਾ।
ਤੁਸੀਂ ਨਾ ਮੱਚ ਕੇ ਜੇ ਨਾਲ ਸੀਗਾ, ਤੁਹਾਨੂੰ ਨਾ ਸੇਕ ਲੱਗ ਗਿਆ ਉਹਨੂੰ ਮੁੰਡੇ ਨੂੰ ਇਕੱਲੇ ਨੂੰ।
ਤੁਸੀਂ ਨਾਲ
ਉਹਨੂੰ ਤੁਹਾਡੀ ਬਾਂਹ ਨਹੀਂ ਲੱਗਦੀ, ਤੁਹਾਡੀ ਬਾਂਹ ਨਾ ਸੜ ਗਈ।
ਬਾਈ, ਕਿਹੜਾ ਸੀਨੀਅਰ ਅਫਸਰ ਨਾਲ ਸੀਗਾ? ਨਾਮ ਉਹਨਾਂ ਦਾ?
ਉਹਨਾਂ ਨਾਲ ਕਰੋ ਅੱਗੇ, ਕਿਹੜਾ ਨਾਲ ਸੀ?
ਕੌਣ ਸੀਗਾ?
ਹੈਗਾ ਜੀ।
ਮੈਂ ਸਾਰਾ ਸਪਸ਼ਟੀਕਰਨ ਕਰਦਾ। ਆਪਣੇ ਮਾਨ ਸਾਹਿਬ ਨੇ 9 ਤੋਂ 5 ਸਾਡੀ ਫੋਕਲ ਪੁਆਇੰਟ ਡਿਊਟੀ ਐਮਰਜੈਂਸੀ ਲਾਈ ਹੈ ਇੱਕ ਫਾਇਰ ਟੈਂਡਰ।
ਫੋਕਲ ਪੁਆਇੰਟ ਕਿੱਥੇ ਜੀ?
ਫੋਕਲ ਪੁਆਇੰਟ ਮੋਗਾ ਨਿਕਲ ਤੋਂ ਲੁਧਿਆਣਾ ਸਾਈਡ, ਠੀਕ ਹੈ ਜੀ। ਉਹਨਾਂ ਦੇ ਜਿਹੜੇ ਸਾਡਾ ਸਟਾਫ ਆ ਮੌਜੂਦਾ 40 42 ਜਣਿਆਂ ਦੇ ਵਿੱਚੋਂ, ਉਹਨਾਂ ਦੇ ਵਿੱਚੋਂ ਸਬ ਸਟੇਸ਼ਨ ਖੋਲ੍ਹਿਆ, ਉਹਨਾਂ ਦੇ ਵਿੱਚੋਂ ਫੋਕਲ ਪੁਆਇੰਟ ਖੋਲ੍ਹਿਆ। ਫੋਕਲ ਪੁਆਇੰਟ 'ਚ 9 ਤੋਂ 5 ਇਹ ਮੁਲਾਜ਼ਮ ਜਾਂਦੇ ਰਹੇ। ਘਟਨਾ ਹੋ ਗਈ, ਫੋਕਲ ਪੁਆਇੰਟ ਵਾਲੀ ਗੱਡੀ ਪਹਿਲਾਂ ਫਸਟ ਓਵਰ ਤੇ ਰਵਾਨਗਾ ਕਰਤੀ, ਠੀਕ ਹੈ। ਉਹਦੇ ਵਿੱਚ ਨਾਲ ਰੈਗੂਲਰ ਮੁਲਾਜ਼ਮ ਇੱਕ ਲਾਇਆ ਹੋਇਆ ਵਾ, ਜਿਹੜਾ ਕਿ ਹਜੇ ਮੰਨ ਲਓ ਆਪਾਂ ਕਹਿ ਸਕਦੇ ਹਾਂ ਵੀ ਨਵੀਂ ਭਰਤੀ ਵਾਲੇ ਆ ਮੁਲਾਜ਼ਮ, ਸਾਰਿਆਂ ਨੂੰ ਪਤਾ ਵਾ। ਉਸ ਤੋਂ ਬਾਅਦ ਜਸਟ ਦੂਜੀ ਗੱਡੀ ਦਾ ਕਾਲ ਆਉਂਦੀ ਵੀ ਅੱਗ ਜ਼ਿਆਦਾ, ਉਹਦੇ ਵਿੱਚ ਮੈਂ ਖੁਦ ਦੂਜੀ ਗੱਡੀ ਲੈ ਕੇ ਉਸੇ ਨਾਲ ਗਗਨ ਦੇ ਨਾਲ ਵਾਹਣ ਦੇ ਵਿੱਚ ਇੱਕ ਪਾਸੇ ਮੈਂ
ਮੰਨਦੇ ਆ ਵੀ ਸੀਨੀਅਰ ਬਾਅਦ ਚੋਂ ਗਏ ਸੀ, ਬਟ ਤੁਸੀਂ ਪਹਿਲਾਂ ਜਾਣ ਹੀ ਕਿਉਂ ਦਿੱਤਾ?
ਇੱਕ ਸਵਾਲ
ਵਿਦਆਊਟ ਸੇਫਟੀ ਕਿਟ ਤੁਸੀਂ ਜਾਣ ਹੀ ਨਾ ਦਿਓ।
ਸਰ, ਜੇ ਤੁਸੀਂ ਸਰ ਨਾਲ ਸੀਗੇ, ਨੌਲੇਜ ਹੈਗੀ ਉਹ ਦਾ ਵੀ ਸੇਫਟੀ ਕਿੱਟ ਜਿਹੜੀ ਹੈਗੀ ਆ ਉਹ ਪਾਈ ਹੋਣੀ ਚਾਹੀਦੀ ਹੈ।
ਸੇਫਟੀ ਕਿੱਟ ਦੀ ਗੱਲ ਕਰ ਲਓ ਬਾਈ ਜੀ, ਆਪਾਂ ਝੂਠ ਨਹੀਂ ਕਿ ਰੱਬ ਨੂੰ ਜਾਨ ਦੇਣੀ ਹੈ। ਜਿਹੜਾ ਫਾਇਰ ਸੂਟ ਆ ਸਾਰਿਆਂ ਨੂੰ ਪਤਾ, ਪ੍ਰਸ਼ਾਸਨ ਨੂੰ ਸਭ ਨੂੰ ਪਤਾ, ਜਿਹੜਾ ਚਮਕੀਲੇ ਕਲਰ ਦਾ ਜਿਹੜਾ ਤੁਹਾਨੂੰ ਪਤਾ ਮੁਲਾਜ਼ਮਾਂ ਨੂੰ, ਉਹਦੇ ਨਾਲ ਵਾਹਣ 'ਚ ਨਾ ਤਾਂ ਭੱਜਿਆ ਜਾਵੇ, ਲਿਖਾ ਲਓ ਮੈਥੋਂ। ਉਹ ਕੱਲਾ ਫੈਕਟਰੀਆਂ ਦੇ ਅੰਦਰ ਵੜ ਕੇ ਆਕਸੀਜਨ ਕਿੱਟ ਲਾ ਕੇ ਉਹਦੇ ਨਾਲ ਕੰਮ ਹੁੰਦਾ। ਦੂਜੀ ਗੱਲ, ਮੇਰੀਆਂ ਜਿੱਥੇ ਵੀ ਮਰਜ਼ੀ ਵੀਡੀਓ ਕਢਾ ਲਿਓ, ਗਮ ਬੂਟ ਤੇ ਡਾਂਗਰੀ ਪਾਈ ਹੋਊਗੀ। ਡਾਂਗਰੀ ਕੀ ਹੈ? ਖਾਕੀ ਕੱਪੜਾ। ਇਹਨੂੰ ਹੁਣ ਲਾਉਂਗੇ ਹੁਣ ਮੱਚ ਜੂ ਖੜਾ ਖੜਾ, ਠੀਕ ਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਉਹ ਫਾਇਰ ਸੂਟ ਐਂ ਕਰ ਦੂਗਾ। ਜਿਹੜਾ ਫਾਇਰ ਸੂਟ ਹੈਗਾ ਵਾ ਉਹ ਫੈਕਟਰੀਆਂ ਦੇ ਅੰਦਰ ਦੁਕਾਨਾਂ 'ਚ ਵੜਨ ਵਾਸਤੇ ਆ, BS ਲਾ ਕੇ। ਵਾਹਣ 'ਚ ਤੁਸੀਂ 3 10 ਕਿਲੋ ਦਾ ਸਿਲੰਡਰ ਲਾ ਕੇ ਕਿੱਥੋਂ ਭੱਜ ਲਓਗੇ?
ਡਾਂਗਰੀ ਵੀ ਸਾਰਾ ਕੁਝ ਹੈਗੀ, ਜਿੰਨੇ ਮੁਲਾਜ਼ਮ ਆਉਂਦੇ ਡਾਂਗਰੀ ਹੈਗੀ ਤੁਹਾਡੇ?
ਡਾਂਗਰੀਆਂ ਹੈਗੀਆਂ, ਬਲੂ ਕਲਰ ਦੀ ਡਾਂਗਰੀ ਫੁੱਲ ਹੈਵੀ ਉਹ ਵੀ।
ਹਾਂਜੀ।
ਸਰ, ਮੇਰੇ ਹਸਬੰਡ ਨੇ ਮੈਨੂੰ ਇਹ ਚੀਜ਼ ਕਹੀ ਸੀ ਕਿ ਉਹਨਾਂ ਦੇ ਟਾਈਟ ਹੈ।
ਮੈਂ ਬੇਨਤੀ ਕਰਦਾ ਕਿਉਂਕਿ ਇਹ ਮਾਹੌਲ ਆਪਾਂ ਪਰਿਵਾਰ ਨਾਲ ਖੜਨ ਦਾ, ਜਿੱਥੇ ਜਿੱਥੇ ਦੇਖੋ ਮੈਂ ਇੱਕ
ਅਸੀਂ ਪਰਿਵਾਰ ਨਾਲ ਖੜਨ ਵਾਸਤੇ ਆਏ ਆ, ਇਹ ਇੱਕ ਪਰਿਵਾਰ ਨਹੀਂ ਕਈ ਪਰਿਵਾਰ ਖੜੇ।
ਮੈਂ ਦੱਸਦਾ, ਇਹ ਸਾਰੇ ਸਾਡੇ ਭਰਾ ਵਾ, ਜਿੱਥੇ ਸਾਡੀ ਭੈਣ ਦੀ ਗੱਲ ਆ, ਭੈਣ ਦੇ ਨਾਲ ਖੜੇ ਆ, ਠੀਕ ਹੈ ਕਿ ਨਹੀਂ? ਹੁਣ ਦੇਖੋ, ਮੈਂ ਕੁਝ ਦਿਨ ਪਹਿਲਾਂ ਲੈਟਰ ਵੀ ਕੱਢੀ ਹੈ, ਜਿੱਦਣ ਮਤਲਬ ਕਿ ਹਾਦਸਾ ਦਾ ਨਾਲ ਦੀ ਨਾਲ ਮੈਂ ਇਹਨਾਂ ਨੂੰ ਲੈਟਰ ਕੱਢੀ। ਹਜੇ ਤੱਕ ਵੀ ਸਾਡੇ ਭਰਾ ਜਿਹੜੇ ਡਰੈਸ ਪੂਰੀ ਪ੍ਰੋਪਰ ਨਹੀਂ ਪਾਉਂਦੇ। ਜਦੋਂ ਹੁਣ ਸਿੰਥੈਟਿਕ, ਜਦੋਂ ਹੁਣ ਤੁਹਾਡੇ ਆ ਜੀ, ਤੁਹਾਡੇ ਸਿੰਥੈਟਿਕ ਕੱਪੜੇ ਪਾਏ ਹੋਣਗੇ, ਟੀ-ਸ਼ਰਟ ਪਾਈ ਹੋਊਗੀ, ਲੋਅਰ ਪਾਈ ਹੋਊਗੀ ਤੇ ਆਪਣੇ ਕੱਪੜੇ ਦੇ ਬੂਟ ਪਾਏ ਹੋਣਗੇ, ਉਹ 'ਚ ਪਰਮਾਤਮਾ ਵੱਲੋਂ ਇਹ ਜੋ ਹੈ ਹੀ ਆ ਵੀ ਜਦੋਂ ਉਹ ਅੱਗ ਨੇ ਉਹਨੂੰ ਲਪੇਟ ਵਿੱਚ ਲੈਣੇ। ਜੇ ਇਹੀ ਡਰੈਸ ਮਤਲਬ ਕਿ ਜਿਹੜੀ ਆਉਂਦੀ ਆ ਆਪਣੀ ਡਰੈਸ ਕਾਟਨ ਦੀ ਆ, ਜੇ ਇਹ ਸੇਕਾ ਵੀ ਝੱਲਦੀ ਆ ਤੇ ਮਤਲਬ ਕਿ ਸਭ ਚੀਜ਼ ਹੈਂਡਲ ਕਰਦੀ ਆ, ਠੀਕ ਹੈ ਕਿ ਨਹੀਂ? ਇਹ ਚਲੋ ਹੁਣ ਆਪਣਾ ਸਮਾਂ
ਦੱਸ ਜੀ ਕਿੰਨੇ ਫਾਇਰ ਸੂਟ ਆ, ਤੁਸੀਂ ਉਹਨਾਂ ਨੂੰ ਪੁੱਛੋ ਨਾ ਕਿੰਨੇ ਫਾਇਰ ਸੂਟ ਸਟੇਸ਼ਨ ਤੇ, ਦੱਸ ਨਹੀਂ ਹੋਇਆ ਪਾਉਣਗੇ ਕੀ?
ਜਿੱਥੇ ਮੇਰੇ ਵੀਰੇ, ਮੈਂ ਤੁਹਾਨੂੰ ਦੱਸੀ ਆ ਨਾ, ਮੈਂ ਅੱਜ ਵੀ ਇਹਨਾਂ ਨੂੰ ਕਹਿੰਦਾ, ਮੇਰੇ ਕੋਲ ਲਿਖਤੀ ਰੂਪ 'ਚ ਪਈਆਂ।
ਪਰ ਜੇ ਹੋਣਗੇ ਤਾਂ ਹੀ ਪਾਉਣਗੇ ਨਾ। ਅਫਸਰ ਤਾਂ ਦੱਸ ਨਹੀਂ, ਅਫਸਰਾਂ ਨੇ ਤਾਂ ਦੱਸਿਆ ਨਹੀਂ ਜੀ।
ਡਿਮਾਂਡ ਦੇਣਗੇ ਜੀ ਅਫਸਰ।
ਉਹ ਗੱਲ ਕਲੀਅਰ ਹੋ ਗਈ, ਉਹ ਗੱਲ ਕਲੀਅਰ ਹੋ ਗਈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਗੱਲ ਕਲੀਅਰ ਹੋ ਗਈ ਜਦੋਂ ਉਹਨਾਂ ਨੇ ਕਿਹਾ ਡਰੈਸ ਦੀ ਗੱਲ ਹੈ ਨਾ, ਯੂਨੀਫਾਰਮ, ਉਹ ਆਪਸ ਵਿੱਚ ਕਨਫਿਊਜ਼ ਹੋ ਕੇ ਪੁੱਛਣ ਲੱਗ ਪਏ ਸਰ ਐਵੇਂ ਨਹੀਂ, ਇਦਾਂ ਨਹੀਂ, ਠੀਕ ਹੈ। ਫਿਰ ਇਹਨਾਂ ਨੇ ਪ੍ਰੋਪਰ ਗਿਣਤੀ ਦੱਸੀ ਕਿੰਨੀ ਸਾਡੇ ਕੋਲ ਹੈਗੀ ਹੈ। ਫਿਰ ਇਹਨਾਂ ਨੇ ਕਹਿਤਾ ਜੀ ਮੈਂ ਨਾਲ ਸੀਨੀਅਰ ਅਫਸਰ ਨਾਲ ਸੀ, ਜਦ ਕੀ ਕਰਦੇ ਕਹਿੰਦੇ ਸੀਨੀਅਰ ਅਫਸਰ ਨਾਲ ਸੀ। ਚਲੋ ਆਪਾਂ ਉਹਨਾਂ ਦੀ ਗੱਲ ਮੰਨ ਲੈਂਦੇ, ਸੀਨੀਅਰ ਅਫਸਰ ਨਾਲ ਸੀ। ਸੀਨੀਅਰ ਅਫਸਰ ਦੀ ਡਿਊਟੀ ਨਹੀਂ ਬਣਦੀ ਕਿ ਉਹਨੇ ਡਰੈਸ ਨਹੀਂ ਪਾਈ, ਉਹਨੂੰ ਘਰੇ ਭੇਜਿਆ ਜਾਵੇ ਪਹਿਲਾਂ, ਨਾ ਕਿ ਅੱਗ ਦੇ ਹਵਾਲੇ ਕੀਤਾ ਜਾਵੇ।
ਕਹਿੰਦੇ ਜੀ ਵਾਹਣ ਚ ਭੱਜਣ।
ਵਾਹਨ ਚ ਨਾ ਲਾਓ ਡਿਊਟੀ, ਨਾ ਲਾਓ ਡਿਊਟੀ, ਨਾ ਡਿਊਟੀ ਲਾਓ। ਜੇ ਤੁਹਾਡੇ ਕੋਲ ਡਰੈਸ ਨਹੀਂ ਹੈਗੀ ਵਾਹਨ ਚ, ਅੱਜ ਬਹੁਤ ਟੈਕਨੋਲੋਜੀ ਬਹੁਤ ਤਰੱਕੀ ਹੋ ਚੁੱਕੀ ਹੈ। ਜੇ ਡਰੈਸ ਤੁਹਾਡੇ ਕੋਲ ਫੈਕਟਰੀ ਵਾਸਤੇ ਹੈਗੀ ਹੈ, ਤੁਹਾਡੇ ਕੋਲ ਮਕਾਨਾਂ ਵਾਸਤੇ ਹੈਗੀ ਨਾ, ਵਾਹਨ ਵਾਸਤੇ ਨਹੀਂ ਡਰੈਸ ਹੈਗੀ ਨਾ, ਫਿਰ ਨਾ ਭੇਜੋ ਤਾਂ ਫਾਇਰ ਬ੍ਰਿਗੇਡ।
ਹਾਂਜੀ।
ਉਸ ਤੋਂ ਬਾਅਦ ਤਾਂ ਟਿਊਬਲਾਂ ਹੈ, ਉਸ ਤੋਂ ਬਾਅਦ ਤਾਂ ਟਿਊਬਲਾਂ ਹੀ ਹੈਗੀਆਂ ਖੇਤਾਂ 'ਚ।
ਸਰ, ਮੈਂ ਇੱਕ ਚੀਜ਼ ਕਹਿਣਾ ਚਾਹ ਰਹੀ ਹਾਂ।
ਨਾ ਭੇਜੋ।
ਮੈਂ ਇਹ ਨਹੀਂ ਕਹਿੰਦੀ ਕਿ ਮੋਗਾ ਵਾਲੇ ਫਾਇਰ ਸਟੇਸ਼ਨ ਨੇ ਸਾਡਾ ਸਾਥ ਨਹੀਂ ਦਿੱਤਾ, ਸਾਡਾ ਬਹੁਤ ਸਾਥ ਦਿੱਤਾ ਉਹਨਾਂ ਨੇ। ਮੇਰੀ ਇੱਕ ਰਿਕੁਐਸਟ ਹੈ ਪਲੀਜ਼, ਮੇਰੇ ਹਸਬੈਂਡ ਨੇ ਲੋਕਾਂ ਦੀ ਹੈਲਪ ਕਰਕੇ ਆਪਣੀ ਜਾਨ ਗਵਾ ਲਈ ਹੈ ਉਹਨਾਂ ਨੂੰ ਪ੍ਰੋਪਰ ਸ਼ਹੀਦੀ ਸਨਮਾਨਿਤ ਕੀਤਾ ਜਾਵੇ, ਠੀਕ ਹੈ।
ਜੀ,
ਦੂਸਰੀ ਗੱਲ, ਸਾਡੀ ਸਰਕਾਰ ਵੱਲੋਂ ਕੋਈ ਹੈਲਪ ਨਹੀਂ ਆਈ ਮੈਂ ਤਾਂ ਇੱਕ ਚੀਜ਼ ਕਹੂੰਗੀ, ਮੈਂ ਡਾਕਟਰ ਅਮਨਦੀਪ ਅਰੋੜਾ ਨੂੰ ਬਹੁਤ ਫੋਨ ਲਗਾਏ, ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ।
ਜੀ।
ਮੋਗਾ ਫਾਇਰ ਵੱਲੋਂ ਸਾਡੀ ਹੈਲਪ ਮੈਂ ਨਹੀਂ ਕਹਿੰਦੀ ਵੀ ਨਹੀਂ ਕੀਤੀ, ਬਹੁਤ ਵਧੀਆ ਹੈਲਪ ਕੀਤੀ, ਸਾਡਾ ਸਾਥ ਵੀ ਦਿੱਤਾ ਉਹਨਾਂ ਨੇ।
ਜੀ ਜੀ ਹਾਂਜੀ। ਮੇਅਰ ਸਾਹਿਬ, ਆਪਾਂ ਨੂੰ ਕਰੀਏ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਇਹੀ ਕਹਿ ਚੁੱਕਿਆ, ਚਾਹੇ ਬਾਰ-ਬਾਰ ਕਹੋ, ਜਿੱਥੇ ਭੈਣ ਦੀ ਨਾਲ ਖੜੇ ਆ ਉੱਥੇ ਸਾਡੇ ਭਰਾ ਨਾਲ, ਸਾਰੇ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਜਿਸ ਦਿਨ ਦਾ ਇਹ ਹਾਦਸਾ ਹੋਇਆ ਉਸ ਦਿਨ ਦੇ ਹੀ ਪਰਿਵਾਰ ਨਾਲ ਖੜੇ ਆ। ਜਿੰਨੀ ਵੀ ਕੋਈ ਸਹੂਲਤ ਹੋਊਗੀ, ਚਾਹੇ ਕੋਈ ਪੈਸਿਆਂ ਦੀ ਹੋਵੇ, ਚਾਹੇ ਕੋਈ ਨੌਕਰੀ ਦੀ ਹੋਵੇ, ਮੈਂ ਆਪਣੇ ਐਮਐਲਏ ਸਾਹਿਬ ਨਾਲ ਵੀ ਬੇਨਤੀ ਕਰੂੰਗਾ ਤੇ ਜਿੱਥੇ ਗਾਂਹ ਸੀਐਮ ਸਾਹਿਬ ਤੱਕ ਵੀ ਇਹ ਗੱਲ ਪਹੁੰਚਾਉਣ ਦੀ ਗਈ ਤਾਂ ਉੱਥੇ ਅਸੀਂ ਇਹ ਗੱਲ ਵੀ ਪਹੁੰਚਾਵਾਂਗੇ ਤੇ ਜਿਹੜਾ ਕਿ ਇਹਨਾਂ ਦਾ ਬਣਦਾ ਜਿਹੜਾ ਸੀ ਸਨਮਾਨ ਦਿੱਤਾ ਜਾਵੇ। ਹਾਂ,
ਜਿਹੜਾ ਕੋਈ ਵੀ ਮਦਦ ਕੀਤੀ ਗਈ ਹੈ ਮੋਗੇ ਫਾਇਰ ਬ੍ਰਿਗੇਡ ਵੱਲੋਂ ਕੀਤੀ ਗਈ ਹੈ।
ਬੇਫਿਕਰ ਹੋ ਜਾਓ।
ਜਿਹੜੀ ਕੋਈ ਵੀ ਮਦਦ ਕੀਤੀ ਗਈ ਹੈ ਸਾਡੇ ਚ ਮਾਨਯੋਗ ਮੇਅਰ ਸਾਹਿਬ ਵੱਲੋਂ ਤੇ ਬਾਕੀ ਲੋਕਾਂ ਵੱਲੋਂ ਤੇ ਬਾਕੀ ਸਰਕਾਰ ਵੱਲੋਂ ਸਾਨੂੰ ਨਹੀਂ ਪਤਾ ਕੁਝ ਮਦਦ ਮਿਲੀ ਨਹੀਂ ਮਿਲੀ।
ਦੀ ਗੱਲ ਕਰੀਏ
ਤਾਂ ਇੱਧਰ ਵੀ ਮੁਲਾਜ਼ਮ
ਆਪਣਾ ਕਾਊਂਟਰ ਕੁਐਸਚਨ ਸੀਗਾ, ਤੁਸੀਂ ਗੁੱਸਾ ਨਾ ਕਰੋ ਉਹ ਗੱਲ ਦਾ।
ਗੁੱਸਾ ਨਹੀਂ ਵੀਰੇ, ਮੈਂ ਤਾਂ ਉਹੀ ਗੱਲ
ਆਪਣਾ ਉਹ ਕਾਊਂਟਰ ਕੁਐਸਚਨ ਸੀਗਾ, ਤੁਸੀਂ ਕਹਿੰਦੇ ਡਰੈਸ ਕਰਕੇ ਨੁਕਸਾਨ ਹੋਇਆ, ਮੇਅਰ ਸਾਹਿਬ ਕਹਿੰਦੇ ਆ, ਪਰ ਉਹਦਾ ਪਾ ਕੇ
ਕਿੰਨੀ ਕੁ ਬਾਜਵਾ ਇੱਧਰ?
ਇਹ ਗੱਲ ਬਾਜਵਾ ਜੀ, ਉਹ ਜਿਹੜੀ ਡਰੈਸ ਆ ਉਹ ਭਾਰੀ ਹੁੰਦੀ ਆ, ਉਹ ਪਾ ਕੇ ਬਾਹਣ ਚ ਕੰਮ ਨਹੀਂ ਕਰ ਸਕਦੇ ਹਨਾ। ਪਰ ਮੇਅਰ ਸਾਹਿਬ ਇਹ ਸਾਡੇ ਤੇ ਨਾ ਭਾਂਡਾ ਭੰਨਣ ਵੀ ਤੁਹਾਡੇ ਡਰੈਸ ਨਹੀਂ ਪਾਈ ਸੀ, ਇਹ ਤਾਂ ਮੁਲਾਜ਼ਮ ਦਾ ਨੁਕਸਾਨ ਹੋ ਗਿਆ।
ਮੈਂ ਉਹੀ ਤਾਂ ਕਹਿ ਭੇਜੋ ਹੀ ਨਾ ਫਿਰ ਡਰੈਸ ਨਹੀਂ, ਗੱਲ ਖਤਮ।
ਇਹ ਗੱਲ ਜਾਇਜ਼ ਆ ਨਾ ਜੀ।
ਜਦੋਂ ਭੇਜੋ ਹੀ ਨਾ ਫਿਰ ਡਰੈਸ ਨਹੀਂ ਕਿਤਾ। ਆਪਾਂ ਗੱਲ ਮੁੱਕਦੀ ਕਰੀਏ, ਜੋ ਨੁਕਸਾਨ ਹੋਣਾ ਸੀ ਸਾਡਾ ਪਰਿਵਾਰ ਦਾ ਹੋ ਗਿਆ, ਠੀਕ ਹੈ। ਹੁਣ ਕਿਸੇ ਗੱਲਾਂ ਕਰਨਾ, ਬਹਿਸ ਕਰਨਾ, ਕੁਛ ਨਹੀਂ ਮੰਨਣਾ। ਆਖਰੀ ਆਪਣਾ ਇਹ ਕਰਨਾ ਕਿ ਐਮਐਲਏ ਸਾਹਿਬ ਭਗਵੰਤ ਸਾਹਿਬ ਨਾਲ ਰਿਕੁਐਸਟ ਹੈ ਕਿ ਸਾਡੀ ਭੈਣ ਦਾ ਕੁਝ ਕੀਤਾ ਜਾਵੇ, ਕਿਉਂਕਿ ਦੇਖੋ ਅੱਗੇ ਇਹਦਾ ਵੀ ਫਿਊਚਰ ਹੈ, ਠੀਕ ਹੈ, ਇਹਨਾਂ ਦਾ ਵੀ ਫਿਊਚਰ ਹੈ, ਕੁੜੀਆਂ ਦਾ ਵੀ ਹੈਗਾ। 1.5 ਮਹੀਨਾ ਵਿਆਹ ਨੂੰ ਨਹੀਂ ਹੋਇਆ ਸੀ। ਹੁਣ ਆਪਾਂ ਕੁਛ ਨਹੀਂ ਬਹਿਸ ਕਰਨੀ, BhagwantMann ਜੇ ਉਹ ਕਰਦੇ ਠੀਕ ਹੈ। ਦੇਖੋ ਇਹਨਾਂ ਦਾ ਹੁਣ ਕੀਤਾ ਜਾਵੇ ਜੋ ਵੀ ਹੈ, ਹੁਣ ਜੌਬ ਲਈ ਦਿੱਤਾ ਜਾਵੇ, ਜਿਵੇਂ ਕੁਆਲੀਫਿਕੇਸ਼ਨ ਹੈ। ਆਪਾਂ ਹੁਣ ਬਹਿਸ ਨਹੀਂ ਕਰਨਾ, ਲੜਨਾ ਨਹੀਂ ਕੁਛ। ਹੁਣ ਆਪਾਂ ਜੋ ਸਾਡਾ ਹੋਣਾ ਸੀ ਭਾਣਾ ਵਰਤਣਾ ਸੀ, ਵਰਤਿਆ ਗਿਆ।
ਮਸਲਾ ਹੱਲ ਨਹੀਂ ਹੁੰਦਾ ਫਿਰ ਤੁਹਾਡਾ ਅੱਗੇ ਕੀ ਐਕਸ਼ਨ?
ਫਿਰ ਦੇਖੋ ਜੀ, ਫਿਰ ਜਿਵੇਂ ਦੁਨੀਆ ਚੱਲਦਾ ਵੀ, ਜਿਵੇਂ ਬਾਕੀ ਧਰਨੇ ਲਾਉਂਦੇ, ਅਸੀਂ ਵੀ ਲੜਾ ਕੇ ਧਰਨਾ ਲਾਵਾਂਗੇ, ਅਸੀਂ ਵੀ ਲੜਾਂਗੇ। ਦੇਖੋ ਅਸੀਂ ਆਪਦੇ ਜਵਾਈ ਨਹੀਂ ਲੜਨਾ, ਭਰਾ ਦੇ ਲੜਨਾ ਹੈ, ਠੀਕ ਹੈ। ਪਹਿਲਾਂ ਤਾਂ ਉਹਨਾਂ ਨੇ ਮਦਦ ਨਹੀਂ ਕੋਈ ਕੀਤੀ ਜੀ, ਅੱਜ ਮਦਦ ਨਹੀਂ ਕਰਨੀ ਤਾਂ ਫਿਰ ਅਸੀਂ ਕੱਲ ਨੂੰ ਵੋਟਾਂ ਕਿੱਥੋਂ ਪਾਣੀ ਹੈ? ਭਾਜੀ ਜ਼ਿੰਦਗੀ 'ਚ ਮੈਂ ਪਹਿਲੀ ਵੋਟ ਪਾਈ ਹੋਈ BhagwantMann ਨੂੰ ਪਾਈ ਸੀ, ਮੈਂ ਕਦੀ ਵੋਟ ਨਹੀਂ ਪਾਈ। ਇਹ ਵੋਟ ਪਾ ਕੇ ਆਹ ਸਿਲਾ ਮਿਲਿਆ ਕਿ ਆਪਦਾ ਹੀ ਪਰਿਵਾਰ, ਆਪਦਾ ਹੀ ਭਰਾ ਜਾਨ ਗਵਾ ਕੇ ਬੈਠਾ ਹੈ ਤੇ ਉਹਨੂੰ ਕੋਈ ਕਾਰਵਾਈ ਨਹੀਂ। ਸੁਣਦੇ ਪਏ ਆ 3 ਦਿਨ ਤੋਂ, ਅੱਜ BhagwantMann ਆ ਰਿਹਾ, ਅੱਜ ਇੰਨੇ ਵੀ ਕੀ ਬਿਜ਼ੀ ਹੋ ਗਏ ਆਪਦੇ ਵਿਆਹਾਂ ਨੱਚਣ ਵਾਸਤੇ BhagwantMann ਹੈਗੇ ਨੇ।
ਮਾਨ ਤਾਂ ਡਰੋਨ ਵਾਲੇ ਜਿਹੜੇ ਜ਼ਖਮੀ ਹੋਏ ਉਹਨਾਂ ਦਾ ਪਤਾ ਲੈਣ ਆ ਰਹੇ ਸੀਗੇ।
ਕਿੱਥੇ ਆ ਰਹੇ ਨੇ, ਕਿੱਥੇ ਆ ਰਹੇ? ਸਾਨੂੰ ਪਤਾ ਲੱਗੇ ਕਿੱਥੇ ਆ ਰਹੇ ਨੇ। ਇਹ ਵੀ ਤਾਂ ਭਲਾ ਹੋਇਆ ਹੈ, ਇਹ ਵੀ ਜ਼ਖਮੀ ਹੋਏ, ਕਿੱਥੇ ਆ ਰਹੇ ਨੇ?
ਉਸ ਤੋਂ ਪਹਿਲਾਂ ਦੇ ਜ਼ਖਮੀ ਨੇ ਨਾ।
ਦੋ ਵਾਰੀ ਇੱਥੋਂ ਪ੍ਰੋਗਰਾਮ ਬਣਾਇਆ ਵੀ ਇਹਨੂੰ ਮਿਲ ਕੇ, ਦੋਨੇ ਵਾਰ ਕੈਨਸਲ ਹੋ ਗਿਆ, ਕਿਉਂ?
ਡਰੋਨ ਤਾਂ ਬਾਹਰੋਂ ਜ਼ਖਮੀ ਹੋਏ ਨੇ, ਜਿਹੜਾ ਪਹਿਲਾ ਭਰਾ ਸਰਕਾਰੀ ਕੰਮ ਤੇ Punjab ਨੂੰ ਲੋਕਾਂ ਬਚਾਉਣਾ ਸੀ ਗਿਆ ਉਹਨਾਂ ਦਾ।
ਸਾਡੇ ਕੋਲ ਹੀ ਹੋਇਆ ਸੀ, ਫਿਰੋਜ਼ਪੁਰ ਰਹਿਣ ਵਾਲੇ ਆ ਖਾਈ ਦੇ ਸਾਡੇ।
ਲੋਕਲ ਬੋਡੀ ਮਿਨਿਸਟਰ ਵੀ ਲੁਧਿਆਣੇ ਆਏ, ਤੁਹਾਡੇ ਕੋਲ ਬਿਲਕੁਲ ਨਹੀਂ ਆਏ?
ਸਾਡੇ ਕੋਲ ਕੋਈ ਵੀ ਨਹੀਂ ਆਇਆ ਵੀ।
ਕਿਸੇ ਨੇ ਵਾਰਤਾ ਨਹੀਂ ਪੁੱਛੀ।
20 ਤੋਂ 25 ਦਿਨ ਹੋ ਗਏ।
ਜੇ ਡਰੋਨ ਦੀ ਗੱਲ ਕਰੇ, ਡਰੋਨ ਸਾਡੇ ਘਰ ਦੇ ਕੋਲ ਹੀ ਹੋਇਆ, ਬਟ ਉਹ ਅਜੇ ਤੱਕ ਕਿਉਂ ਨਹੀਂ ਆਏ?
ਖਾਈ ਹੋਇਆ।
ਦੋ ਬੰਦੇ ਮਰੇ ਆ। क्या फायदा उसका? हाँ, एक लेडी होगी, अच्छा उन्होंने बेटा ये बैठे, क्या कोई खबर लेने नहीं आया? कोई
ਇਹ ਮਤਲਬ ਉਹ ਸਿਰਫ ਵੋਟ ਲਈ ਆ ਰਹੇ ਨੇ ਹੁਣ। ਉਹ ਤਾਂ 2 ਦਿਨ ਪਹਿਲੇ ਡਰੋਨ ਹੋਇਆ, ਇਹ ਤਾਂ 25 ਦਿਨ ਹੋ ਗਏ ਇਸ ਗੱਲ ਨੂੰ। ਇਹ ਕੋਈ ਐਕਸੀਡੈਂਟ ਨਹੀਂ, ਕੁਝ ਨਹੀਂ ਹੋਇਆ, ਇਹ ਤਾਂ ਸਰਕਾਰ ਤੇ ਕੰਮ ਹੀ ਕਰਦਾ ਪਿਆ ਸੀ ਭਰਾ ਸਾਡਾ। ਤੇ ਹੁਣ ਕੀ ਦੇਖਾਂਗੇ ਕੀ ਕਰਦੇ BhagwantMann ਸਾਹਿਬ, ਜਵਾਬ ਦੇ ਦੇ ਹਾਂ ਜਾਂ ਨਾ। ਸਾਨੂੰ ਹਾਂ ਜਾਂ ਨਾ ਜਵਾਬ ਦੇ BhagwantMann.
ਜੇ ਕੋਈ ਨਹੀਂ ਹੋਗੇ, Punjab ਲੈਵਲ ਤੇ ਅਸੀਂ ਧਰਨੇ ਦਿਆਂਗੇ, ਫਾਇਰ ਬ੍ਰਿਗੇਡ ਗੱਡੀਆਂ ਬੰਦ ਕਰਾਂਗੇ। ਕੋਈ ਭਾਵੇਂ ਅੱਗ ਲੱਗੇ ਤੇ ਭਾਵੇਂ ਕੁਛ, ਕੋਈ ਮੁਲਾਜ਼ਮ ਨਹੀਂ ਜਾਏਗਾ ਕੰਮ ਕਰਨ।
ਉਹਨਾਂ ਕੋਲ ਵਰਦੀ ਨਹੀਂ ਹੈਗੀ ਫਿਰ।
ਜਦੋਂ ਉਹਨਾਂ ਕੋਲ ਪੂਰਾ ਪ੍ਰੋਪਰ ਸੈਟ ਹੀ ਨਹੀਂ ਹੈਗਾ, ਕੋਈ ਯੂਨੀਫਾਰਮ ਨਹੀਂ ਹੈ, ਕੋਈ ਕੁਛ ਨਹੀਂ ਹੈਗਾ, ਕੀ ਫਾਇਦਾ ਉਸਦਾ?
Thank you. ਤਾਂ ਤੁਸੀਂ ਸੁਣਿਆ ਫਾਇਰ ਮੁਲਾਜ਼ਮ ਦੀ ਜਿਹੜੀ ਇੱਥੇ ਡੈਥ ਹੋਈ ਹੈ ਤਾਂ ਪਰਿਵਾਰ ਪੂਰਾ ਰੋਸ ਦੇ ਵਿੱਚ ਹੈ। ਮੇਅਰ ਸਰਦਾਰ ਬਲਜੀਤ ਸਿੰਘ ਇੱਥੇ ਪਹੁੰਚੇ ਨੇ। ਗੱਲ ਮੁੱਕਦੀ ਹੈ ਵੀ ਸੇਫਟੀ ਕਿੱਟ ਨਹੀਂ ਪਾਈ ਸੀ। ਕੋਈ ਕਹਿੰਦਾ ਸੇਫਟੀ ਕਿੱਟ ਇਸ ਤਰੀਕੇ ਦੀ ਸੀ ਜਿਸ ਦੇ ਨਾਲ ਵਾਹਨ ਦੇ ਵਿੱਚ ਭੱਜਿਆ ਨਹੀਂ ਜਾਣਾ ਚਾਹੀਦਾ ਜਾ ਸਕਦਾ ਸੀ ਤੇ ਮੁਲਾਜ਼ਮਾਂ ਦੀ ਤੇ ਇੱਕ ਸ਼ਹੀਦੀ ਦਾ ਦਰਜਾ ਤੇ ਪਰਿਵਾਰ ਨੂੰ ਜਿਹੜਾ ਕਹਿ ਸਕਦੇ ਹਾਂ ਵੀ ਮੁਆਵਜ਼ਾ ਦੇਣ ਦੀ ਜਿਹੜੀ ਗੱਲ ਹੈ ਉਹ ਗੱਲ ਕਰਦੇ ਪਏ ਮੁਲਾਜ਼ਮ ਨਜ਼ਰ ਆ ਰਹੇ ਨੇ। ਤਾਂ ਮੇਅਰ ਵੱਲੋਂ ਹਾਮੀ ਭਰੀ ਗਈ ਹੈ ਵੀ ਜਿਹੜਾ ਮਸਲਾ ਹੈ ਉਹ ਹੱਲ ਕਰਵਾਇਆ ਜਾਵੇਗਾ। ਤਾਂ ਦੂਜੇ ਪਾਸੇ ਸਰਕਾਰ ਦੇ ਉੱਤੇ ਦੋਸ਼ ਲੱਗ ਰਿਹਾ ਵੀ ਸਰਕਾਰ ਨੇ ਬਿਲਕੁਲ ਵੀ ਮਦਦ ਨਹੀਂ ਕੀਤੀ, ਜਿਹੜਾ ਇਲਾਜ ਹੋਇਆ ਵਾ ਉਹ ਅਸੀਂ ਪੈਸੇ ਇਕੱਠੇ ਕਰਕੇ ਇਲਾਜ ਕਰਵਾਇਆ ਤੇ ਨਾ ਮੁੱਖ ਮੰਤਰੀ ਸਾਹਿਬ ਨੇ ਸਾਰ ਲਈ ਹੈ, ਨਾ ਹਲਕਾ ਵਿਧਾਇਕ ਨੇ ਸਾਰ ਲਈ ਹੈ। ਇਹਨਾਂ 25 ਦਿਨਾਂ ਵਿੱਚ ਕਈ ਵਾਰ local body minister doctor Navjot Singh Ludhiana ਹੋ ਕੇ ਚਲੇ ਗਏ, ਉਹਨਾਂ ਨੇ ਵੀ ਕਦੇ ਵੀ ਪਰਿਵਾਰ ਦੇ ਨਾਲ ਸਾਰ ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਤਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਸਤਿ ਸ਼੍ਰੀ ਅਕਾਲ।